ਹੋਲੀ ਗੈਰਾਂ ਨਾਲ ਖੇਡੀ ਬਥੇਰੀ, ਸਾਡੇ ਵਾਰੀ ਰੰਗ ਮੁੱਕਿਆ। ਪਤੀਲਾ ਭਰਿਆ ਸੀ ਮੀਟ ਦਾ ਤੇ ਸਾਡੇ ਵਾਰੀ ਮੀਟ ਮੁੱਕਿਆ। ਸਾਡੇ ਲਈ ਸਿਰਫ ਕੌਲੀਆਂ ਰਹਿ ਗਈਆਂ। ਗੱਲ ਕੀ ਆ, ਤਿੰਨ ਮੁੰਡਿਆਂ ਨੇ ਤਿੰਨ ਮੁੰਡਿਆਂ ਨੇ ਮੋਟਰ ਤੇ ਸੱਦੀ ਸੀ ਮੁੱਲ ਦੀ ਜਨਾਨੀ। ਦੋ ਜਣਿਆਂ ਨੇ ਕਰ ਲਿਆ ਸੀ ਗਲਤ ਕੰਮ, ਪਰ ਜਦੋਂ ਤੀਜੇ ਦੀ ਵਾਰੀ ਆਈ ਫਿਰ ਉਹਦਾ ਤੀਜਾ ਪੈ ਗਿਆ। ਗੱਲ ਸਾਰੀ ਕੀ ਆ, ਸਾਰਾ ਮਸਲਾ ਕੀ ਆ, ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਆਜੋ ਦੱਸਦੇ ਆ ਮੁੰਡਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਤਿੰਨ ਮੁੰਡੇ ਖੜੇ ਆ ਜਿਨ੍ਹਾਂ ਨੇ ਬਹੁਤ ਵੱਡੀ ਵਾਰਦਾਤ ਕੀਤੀ ਆ। ਮੋਟਰ ਤੇ ਕੁੜੀ ਲੈ ਕੇ ਆਏ ਸੀ ਮੁੱਲ ਦੀ, ਫਿਰ ਉਸ ਨਾਲ ਕੀ ਗੱਲਬਾਤ ਹੋਈ ਆ, ਸਾਰਾ ਮਸਲਾ ਕੀ ਆ, ਇਹ ਤਿੰਨੇ ਮੁੰਡੇ ਲੋਕਾਂ ਕੋਲ ਕੀ ਗੱਲ ਰੱਖਣਾ ਚਾਹੁੰਦੇ ਆ, ਇਨਸਾਫ ਮੰਗਣਾ ਚਾਹੁੰਦੇ ਆ, ਕਿਹੜੀ ਗੱਲੋਂ ਇਨਸਾਫ ਮੰਗਣਾ ਚਾਹੁੰਦੇ ਆ, ਸਾਰੀ ਗੱਲ ਕਰਾਂਗੇ, ਸਾਰਾ ਮਸਲਾ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਕੀ ਨਾਮ ਬਈ?
ਨਾਜਰ ਬਈ।
ਤੇਰਾ ਬਈ?
ਰਾਂਝਾ ਜੀ।
ਅੱਛਾ, ਤੇਰਾ ਬਈ?
ਬਿੱਲੂ ਬਾਈ।
ਬਿੱਲੂ ਬਈ, ਕੀ ਗੱਲ ਹੋਈ ਹੈ ਸਾਰੀ?
ਬਈ ਗੱਲ ਕੀ ਹੋਣੀ ਹੈ, ਬਰਥਡੇ ਪਾਰਟੀ ਸੀਗੀ ਇਹਦੀ, ਰਾਂਝੇ ਦੀ।
ਹੂੰ Happy birthday. ਹੂੰ
ਹਾਂ, ਤੇ ਇਹ ਇੱਥੇ ਜਦੋਂ ਅਸੀਂ ਪੈਗ ਪੁੱਗ ਲਾਉਣ ਲੱਗ ਗਏ ਹਨਾ, ਤੇ ਇਹਨਾਂ ਨੇ ਮੇਰੇ ਸਾਲਿਆਂ ਨੇ ਗਰਾਰੀ ਵਸਾਲੀ, ਕਹਿੰਦੇ ਵੀ ਆਪਾਂ ਜਨਾਨੀ ਲਿਆਉਣੀ ਆ।
ਹੂੰ
ਜਦੋਂ ਜਨਾਨੀ ਲਿਆਉਣੀ ਆ, ਮੈਂ ਤਾਂ ਇਹਨਾਂ ਦੇ ਸਹਿਮਤ 'ਚ ਹੱਕ 'ਚ ਹੈ ਨਹੀਂ ਸੀ ਵੀ ਰਹਿਣ ਦਿਓ ਯਾਰ, ਆਪਣੀ ਪੀਤੀ ਖਾਧੀ ਆ, ਵੀ ਚੱਲ ਆਪਦਾ ਅੱਜ ਮਨੋਰੰਜਨ ਕਰੋ ਤੇ ਵੇਖ ਫੇਰ ਵੇਖ ਲਾਂਗੇ।
ਹੂੰ ਹਾਂ ਹਾਂ
ਇਹ ਕਹਿੰਦੇ ਨਹੀਂ ਯਾਰ, ਆਹ ਇਹ ਕੰਮ ਕਰਨਾ ਹੀ ਕਰਨਾ, ਕੁਛ ਵੀ ਹੋ ਜੇ।
ਹਾਂ
ਫੋਨ ਫਾਨ ਲਾਇਆ, ਸੱਦ ਲਈ, ਇੱਥੇ ਲਿਆਂਦੀ।
ਹੂੰ
ਠੀਕ ਆ, ਪਹਿਲਾਂ ਇਹ ਜਾ ਵੜਾ, ਉਹ ਜਾ ਵੜਾ, ਜਦੋਂ ਮੈਂ ਗਿਆ ਉਦੋਂ ਨੂੰ ਰੇਡ ਪੈ ਗਈ।
ਅੱਛਾ, ਰੇਡ ਪੈ ਗਈ ਫੇਰ?
ਹਾਂ ਮੈਂ ਹਾਂ, ਮੈਂ ਕੀਤਾ ਕਰਿਆ ਕੁਛ ਨਹੀਂ।
ਹਾਂ।
ਉਹ ਮੁੜ ਕੇ ਕੁੜੀ ਇਹੋ ਜਿਹਾ ਸੀਰੀਅਸ ਲੈ ਗਈ, ਉਹ ਕਹਿੰਦੀ ਮੈਂ ਤਾਂ ਵਿਆਹ ਕਰਾਉਣਾ, ਇਹਨਾਂ ਚ ਤਿੰਨਾਂ ਚੋਂ ਜਿਹੜਾ ਮਰਜ਼ੀ ਕਰਾਵੇ।
ਨਾਲੇ ਕਹਿੰਦੇ ਪਿੰਡ ਵਾਲੇ ਵੀ ਇਕੱਠੇ ਹੋ ਗਏ ਸੀ, ਪਿੰਡ ਵਾਲੇ ਵੀ ਕਹਿੰਦੇ ਵੀ ਜਿਹੜੇ ਇਹਨਾਂ ਨੇ ਕਾਰਨਾਮਾ ਕੀਤਾ ਬਹੁਤ ਵੱਡਾ, ਗਲਤ ਕੀਤੀ ਗਲਤ ਕੀਤੀ ਇਹਨਾਂ ਨੇ। ਮੋਟਰ ਤੁਹਾਡੀ ਸੀ?
ਹਾਂ, ਮੋਟਰ ਸਾਡੀ।
ਫੇਰ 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 ਬਈ ਫੇਰ ਕੀ ਲੋੜ, ਫੇਰ ਫੇਰ ਕਾਹਦੀ ਟੈਨਸ਼ਨ ਆ?
ਟੈਨਸ਼ਨ ਤਾਂ ਹੁਣ ਲੋਕਾਂ ਦੀ ਹੈ ਨਾ, ਲੋਕਾਂ ਨੇ ਸਾਕ ਕਰਤਾ ਆਸੇ ਪਾਸੇ ਵਾਲਿਆਂ ਨੇ ਵੀ ਇੱਥੇ ਭਾਈ ਆਹ ਕੰਮ ਗੰਦ ਪਾਈ ਜਾਂਦੇ ਆ।
ਫੇਰ ਰੇਡ ਕਿਵੇਂ ਪੈ ਗਈ? ਹਾਂ, ਕਿਉਂ, ਕਿਵੇਂ? ਪਹਿਲਾਂ ਵੀ ਲਿਆਉਂਦੇ ਸੀ ਕੁੜੀ ਕੋਈ?
ਪਹਿਲਾਂ ਲੈ ਆਈ ਦੀਆਂ ਸੀਗੀਆਂ, ਤੇ ਜਦੋਂ ਫਿਰ ਫਿਰ ਜਦੋਂ ਉਹ ਗੰਦ ਪਾਤਾ, ਕਹਿੰਦੇ ਇਹ ਗੰਦ ਪਾਈ ਜਾਂਦੇ, ਇਹ ਐਂ ਕਰਦੇ ਆ, ਉਹ ਕਰਦੇ ਆ।
ਹਾਂ, ਅੱਛਾ ਬਈ ਫੇਰ ਉਹ ਕਹਿੰਦੇ ਵੀ ਇਹ ਘਰੇ ਵਸਣਾ ਮੈਂ ਹੈ। ਹੂੰ
ਹਾਂ, ਉਹ ਕਹਿੰਦੀ ਇਹਨਾਂ ਚ ਤਿੰਨਾਂ ਚ ਜਿਹੜਾ ਮਰਜ਼ੀ ਕਰਾ। ਹੁਣ ਇਹ ਦੋਨੇ ਵਿਆਹੇ ਵੇ ਆ, ਮੈਂ ਇੱਕ ਵਾਰ ਸੀ ਫਿਰ ਮੈਂ
ਤੇਰਾ ਹੈਪੀ ਬਰਥਡੇ ਸੀ?
ਹਾਂਜੀ, ਮੇਰਾ ਹੈਪੀ ਬਰਥਡੇ ਸੀ।
ਅੱਛਾ, ਕੱਲ ਸੀ ਪਰਸੋਂ?
ਪਰਸੋਂ ਸੀਗਾ ਜੀ।
ਪਰਸੋਂ ਸੀਗਾ। ਅੱਛਾ, ਮੀਟ ਮੂਟ ਖਾਦਾ ਫਿਰ?
ਹਾਂਜੀ, ਖਾਧਾ ਸੀਗਾ, ਮੀਟ ਬਣਿਆ ਸੀ।
ਹਾਂ, ਦਾਰੂ ਦੂਰੂ ਪੀਤੀ ਹੈ?
ਹਾਂਜੀ, ਦਾਰੂ ਵੀ ਪੀਤੀ ਸੀਗੀ।
ਫਿਰ ਤੇਰੇ ਚ ਕਿਹੜੀ ਕਾਂ ਵਾਸ਼ਨਾ ਚੱਲ ਪਈ ਕਿ ਵੀ ਤੂੰ ਕੁੜੀ ਵਾਰੀ ਡਿਮਾਂਡ ਕੀਤੀ?
ਮੈਂ ਬਸ ਜੀ ਮਨੋਂ ਕਾਮਨਾ ਹੋ ਗਈ ਜੀ, ਮੈਂ ਕਿਹਾ ਤਮੰਨਾ ਸੀਗੀ ਜੀ। ਹਾਂ, ਹਾਂਜੀ, ਇਹਨੂੰ ਮੈਂ ਕਿਹਾ ਜੀ ਆਪਾਂ ਕੋਈ ਕੁੜੀ ਲਿਆ ਕੇ ਇੱਥੇ ਤੇ ਆਪਾਂ ਸੈੱਟ ਕਰ ਗਏ ਇੱਥੇ ਕੰਮ, ਤੇ ਮੁੜ ਕੇ ਜੀ ਮ- ਇਵੇਂ ਚੱਕਰੀ ਤੇ ਅਸੀਂ ਦੋਨਾਂ ਨੇ ਲੈ ਆਂਦੀ।
ਹਾਂ, ਇਹਨੂੰ ਕਿਹਾ ਫਿਰ ਤੂੰ? ਕੀ ਕਿਹਾ ਸੀ ਫਿਰ? ਹੂੰ ਹੂੰ
ਘੁੱਟ ਪੀ ਕੇ ਮੇਰਾ ਸਾਲਾ।
ਹਾਂ, ਕੋ ਦੋ ਦੋਨਾਂ ਨੇ ਲਿਆਂਦੀ ਸੀਗੀ, ਤਿੰਨਾਂ ਨੇ।
ਦੋਨਾਂ ਨੇ ਕਿ ਤਿੰਨਾਂ ਨੇ?
ਇਹ ਤਾਂ ਮੰਗਾਈ।
ਅੱਛਾ, ਐ ਤੇਰਾ ਤੇਰਾ ਤੂੰ ਤੂੰ ਵੀ ਨਾਲ ਸੀ ਬਈ ਇਹਨਾਂ ਦੇ?
ਹਾਂਜੀ ਬਾਈ, ਮੈਂ ਵੀ ਨਾਲ।
ਅੱਛਾ, ਫੇਰ ਬਈ ਕੀ ਗੱਲ ਗੱਲ ਕੀ ਹੋਈ ਸੀ ਸਾਰੀ ਬਈ?
ਫਿਰ ਗੱਲ ਬਾਈ ਕੁਛ ਨਹੀਂ ਯਾਰ, ਅਸੀਂ ਪੈਗ ਲਾਈ ਜਾਂਦੇ ਸੀ, ਚਿਕਨ ਚੁਕਨ ਬਣਾਇਆ ਸੀਗਾ ਅਸੀਂ ਮੋਟਰ ਤੇ।
ਹੂੰ ਅੱਛਾ,
ਤੇ ਜਦੋਂ ਅਸੀਂ ਚਿਕਨ ਚੁਕਨ ਬਣਾਇਆ, ਇਹਨੇ ਮੇਰੇ ਸਾਲੇ ਨੇ ਦੋ ਤਿੰਨ ਲਾ ਕੇ ਪੈਗ ਜੇ, ਨਾਲੇ ਤਾਂ ਮੇਰਾ ਤਲਾਕ ਹੁੰਦਾ ਹੁੰਦਾ ਬਚਿਆ,
ਹਾਂ, ਇਹਨੂੰ ਦਾਰੂ ਵੱਧ ਚੜਦੀ ਆ
ਹਾਂ, ਇਹ ਰੰਗੀਨ ਹੋ ਜਾਂਦਾ,
ਇਹਨੂੰ ਵੱਧ ਚੜ੍ਹਦੀ, ਇਹਨੇ ਲਾ ਕੇ ਤਿੰਨ
ਹੈ?
ਇਹ ਪੀ ਕੇ ਘੁੱਟ ਰੰਗੀਨ ਹੋ ਜਾਂਦਾ।
ਚਾਰ ਪੈਗ,
ਅੱਛਾ, ਹਾਂ,
ਲਾ ਕੇ ਤਿੰਨ ਚਾਰ ਮੋਟੇ ਮੋਟੇ ਪੈਗ, ਕਹਿੰਦਾ ਵੀ ਮੈਨੂੰ ਤਾਂ ਪਾਰਟੀ ਦਿਓ ਤੁਸੀਂ, ਮੇਰਾ ਅੱਜ ਜਨਮ ਦਿਨ ਆ ਤੇ ਮੈਨੂੰ ਗਿਫਟ ਤੁਸੀਂ ਦਿੱਤਾ ਨਹੀਂ ਕੋਈ।
ਹੂੰ
ਅਸੀਂ ਆਖਿਆ ਵੀ ਦਾਰੂ ਲੈ ਆਂਦੀ, ਮੀਟ ਲੈ ਆਂਦਾ ਤੇਰੀ ਖਾਤਰ ਅਸੀਂ, ਤੇ ਹੈਪੀ ਬਰਥਡੇ ਵਾਲਾ ਕੇਕ ਲੈ ਆਂਦਾ, ਠੀਕ ਆ।
ਹੂੰ ਹਾਂ
ਤੇ ਕਹਿੰਦਾ ਵੀ ਨਹੀਂ ਨਹੀਂ, ਮੈਂ ਤਾਂ ਜੁਗਾੜ ਲਾਉਣਾ ਹੈਗਾ।
ਹਾਂ
ਕਹਿੰਦਾ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲੈ ਕੇ ਆ।
ਕਹਿੰਦਾ ਜਗਾੜ ਲਾਉਣਾ। ਗੱਲ ਤੁਸੀਂ ਦੇਖ ਲਓ ਵੀ ਮੋਟਰ ਤੇ ਦਿੰਨੇ ਆਏ, ਫਿਰ ਇਹਨਾਂ ਨੇ ਗੱਲ ਰਾਇ ਕੀ ਕੀਤੀ। ਪਹਿਲਾਂ ਇਹਨਾਂ ਨੇ ਪੈਗ ਲਾਏ, ਇਹਦਾ ਹੈਪੀ ਬਰਥਡੇ ਸੀ ਮੁੰਡੇ ਦਾ, ਰਾਂਝੇ ਦਾ ਹੈਪੀ ਬਰਥਡੇ ਸੀ। ਰਾਂਝਾ ਕਰੇ ਕਵੱਲੀਆਂ ਹੈ, ਰਾਂਝਾ ਰਾਂਝਾ ਬਹੁਤ ਸੋਹਣਾ ਨਾਂ ਰੱਖਿਆ ਤੇਰਾ, ਉਹੇ ਜਿਹੇ ਤੇਰੇ ਕੰਮ ਹੈ।
ਹਾਂਜੀ, ਰਾਂਝਾ ਬਹੁਤ ਵਧੀਆ ਨਾ, ਉਹੋ ਜਿਹੇ ਆਪਣੇ ਕੰਮ ਆ ਜੀ।
ਅੱਛਾ ਠੀਕ ਹੈ, ਤੁਸੀਂ ਦੇਖ ਲਓ ਦੋਸਤੋ, ਫਿਰ ਰਾਂਝੇ ਨੇ ਡਿਮਾਂਡ ਕੀਤੀ, ਕਹਿੰਦਾ ਇੱਕ ਕੁੜੀ ਆਪਾਂ ਲੈ ਕੇ ਆਉਣੇ ਆ ਜਿਹਦੇ ਨਾਲ ਆਪਾਂ ਆਪਦਾ ਜਿਹੜੀ ਇਹਨੂੰ ਕਾਂ ਵਾਸ਼ਨਾ ਪੈਦਾ ਹੋਈ ਪੈਗ ਲਾ ਕੇ। ਫਿਰ ਇਹਨਾਂ ਨੇ ਕੁੜੀ ਲਿਆਂਦੀ, ਕੁੜੀ ਲਿਆ ਕੇ ਫਿਰ ਉਸ ਨਾਲ ਗਲਤ ਕੰਮ ਹਰਕਤ ਕੀਤੀ। ਦੋ ਜਣਿਆਂ ਨੇ ਉਹਦੇ ਨਾਲ ਗਲਤ ਕੰਮ ਕਰ ਲਿਆ। ਜਦੋਂ ਤੀਜੇ ਦੀ ਵਾਰੀ ਆਈ ਉਦੋਂ ਪਿੰਡ ਵਾਲਿਆਂ ਨੇ ਰੇਡ ਪਵਾਤੀ, ਪੁਲਿਸ ਆਈ ਤੇ ਇਹਦੇ ਗਲ ਪਾਤੀ ਕੁੜੀ। ਅੱਛਾ ਬਈ, ਉਹ ਕੁੜੀ ਕੀ ਕਹਿੰਦੀ ਸੀ?
ਉਹ ਭੈਣ ਦਾ ਰਾਂਝਾ ਜਤਾਵੇ ਨੇ, ਉਹਨੇ ਮੱਝੀਆਂ ਚਰਾਈਆਂ ਸੀ, ਦੋ ਹਜ਼ਾਰ ਹੀ ਚਾਰ ਗਿਆ, ਸਾਨੂੰ ਫਸਾ ਕੇ ਰੱਖਤਾ ਹੈਂ।
ਹੋਰ ਕੀ ਆ ਯਾਰ, ਇਹਨੇ
ਹਾਂ
ਨਾ ਤਾਂ ਹੁਣ ਉਹ ਮੈਂ ਵਿਆਹ ਕਰ ਮੇਰੇ ਸਿਰ ਮੇਰੇ ਮੜਤੀ ਸਿਰ,
ਭੈਣ ਚੋਦ ਨੇ ਉਹੀ ਕੰਮ ਕਰਤਾ ਯਾਰ।
ਹਾਂ
ਨਾ ਤਾਂ ਹੁਣ ਇਹਨਾਂ ਨੂੰ ਮੈਂ ਘਰੇ ਵੜਨ ਦੇਣ ਜੋਗਾ।
ਹਾਂ
ਜੇ ਬਾਰ ਬਈ ਦਿਨਾਂ ਇਹਦੇ ਮੈਨੂੰ ਆਇਆ ਹੁੰਦਾ ਮੈਂ ਇਹਨਾਂ ਦੇ ਫੈਰ ਮਾਰਾਂ ਹੈਂ, ਤੇ ਆਹੀ ਕੁਛ ਹੋਈ ਜਾਂਦਾ।
ਹਾਂ। ਨਹੀਂ ਗੱਲ ਕੀ, ਨਹੀਂ ਨਹੀਂ ਅੱਛਾ, ਫਿਰ ਪਿੰਡ ਵਾਲਿਆਂ ਨੇ ਤੁਹਾਡੇ ਰੇਡ ਪਾਤੀ, ਤੁਸੀਂ ਮੋਟਰ ਤੇ ਬੈਠੇ ਸਾਰੇ ਜਣੇ।
ਬਾਈ ਯਾਰ ਮੈਂ ਤੈਨੂੰ ਸਹੀ ਗੱਲ
ਹਾਂ
ਉਹ
ਦੱਸਾਂ, ਪਿੰਡ ਵਾਲੇ ਸਾਡੇ ਤੇ ਪਹਿਲਾਂ ਵੀ ਲੱਗਦੇ ਸੀਗੇ, ਠੀਕ ਹੈ ਨਾ, ਸਾਡੀ ਤਿੱਕੜੀ ਤੇ ਲੱਗਦੇ ਆ।
ਅੱਛਾ, ਕਿਵੇਂ ਕਿਵੇਂ ਮੋਟਰਾਂ ਮਾਟਰਾਂ ਨੇੜੇ ਤੇੜੇ ਸੀ?
ਮੋਟਰਾਂ ਉਹਨਾਂ ਦੀਆਂ ਨੇੜੇ ਤੇੜੇ ਸੀਗੀਆਂ। ਅਸੀਂ ਕਦੇ ਮਹੀਨੇ ਸਵਾ ਮਹੀਨੇ ਬਾਅਦ ਅਸੀਂ ਕਿਤੇ ਕਰ ਲੈਂਦੇ ਸੀ ਜੁਗਾੜ, ਫੰਕਸ਼ਨ ਕਰਦੇ ਸੀਗੇ ਅਸੀਂ, ਇਕੱਠੇ ਹੁੰਦੇ ਸੀਗੇ ਜਦੋਂ, ਤੇ ਇਹ ਪਹਿਲਾਂ ਹੀ ਲੱਗਦੇ ਸੀ ਵੀ ਭੈਣ ਦੇ ਯਾਰ ਵੀ ਇਹ ਮੇਰੇ ਸਾਲੇ ਨ- ਨਾਲੇ ਰਾਂਝੇ ਤੇ ਲੱਗਦੇ, ਰਾਂਝੇ ਤੇ ਜ਼ਿਆਦਾ ਲੱਗਦੇ ਸੀ ਵੀ ਮੇਰਾ ਸਾਲਾ ਹੈ ਚੱਜ ਦਾ ਹੈ ਨੀਗਾ।
ਅੱਛਾ, ਤੁਸੀਂ ਐ ਸਿੱਧਾ ਹੀ ਕਹਿੰਦਾ ਬੇੜਾ ਹੀ ਤੁਹਾਡਾ ਰਾਂਝੇ ਨੇ ਪਾਇਆ।
ਹਾਂ ਇਹਨੇ ਬਾਤ ਤੈਨੂੰ ਕਹੀ ਨਾ ਵੀ ਰਾਂਝੇ ਨੇ ਤਾਂ ਮੱਝੀਆਂ ਚਾਰੀਆਂ ਸੀ ਨੇ ਦੋ ਹਜ਼ਾਰ ਚਾਰ ਤੇ।
ਇਹਦੇ ਕੀ ਇਹਦੇ ਕੀੜਾ ਵਾਲਾ ਉੱਠਿਆ।
ਬਈ ਗੱਲ ਕੀ ਬਣੀ ਸਾਰੀ ਜਦੋਂ ਪਿੰਡ ਵਾਲਿਆਂ ਨੇ ਸਾਰਿਆਂ ਨੇ ਤੁਹਾਡੇ ਤੇ ਉਹ ਮਤਲਬ ਸਾਰੇ ਬੰਦੇ ਇਕੱਠੇ ਹੋ ਗਏ ਮੋਟਰ ਤੇ, ਠੀਕ ਹੈ, ਤੁਸੀਂ ਗਲਤ ਕੰਮ ਕਰੀ ਜਾਂਦੇ, ਜਦੋਂ ਤੇਰੀ ਵਾਰੀ ਆਈ ਉਦੋਂ ਤੇਰੀ ਵਾਰੀ ਤੇ ਹੀ ਪੰਗਾ ਪੈ ਗਿਆ। ਫਿਰ ਕੁੜੀ ਨੂੰ ਉਹਨਾਂ ਨੇ ਕਿਹਾ ਵੀ ਤੂੰ ਹੁਣ ਇਹਨਾਂ ਨਾਲ ਕਿਹਦੇ ਨਾਲ ਵਿਆਹ ਕਰਾਉਣਾ, ਕਿ ਪਲੈਨਿੰਗ ਪਲੂਨਿੰਗ ਸੀ ਕੋਈ ਯਾਰ?
ਨਹੀਂ ਉਹਨਾਂ ਨੇ ਕੁਛ ਕੁੜੀ ਕਾੜੀ ਨੇ ਕੁਛ ਨਹੀਂ ਕਿਹਾ।
ਹਾਂ
ਕੁੜੀ ਕਹਿੰਦੀ ਵੀ ਜਾਂ ਤਾਂ ਇਹਨਾਂ ਦੇ ਬਲਾਤਕਾਰ, ਉਹ ਕਹਿੰਦੇ ਜਾਂ ਤਾਂ ਇਹਨਾਂ ਦੇ ਬਲਾਤਕਾਰ ਦਾ ਪਰਚਾ ਪਾ ਤਿੰਨਾਂ ਦੇ, ਤੇ ਜਾਂ ਕਹਿੰਦੀ ਫਿਰ ਉਹ ਕਹਿੰਦੀ ਵੀ ਕੁੜੀ ਮੈਨੂੰ ਕਹਿੰਦੀ, ਮੈਂ ਤਾਂ ਹਜੇ ਕੁਛ ਵੀ ਨਹੀਂ ਸੀ ਕੀਤਾ, ਮੈਨੂੰ ਕੁੜੀ ਕਹਿੰਦੀ ਵੀ ਐਂ ਕਰੋ ਵੀ ਜੇ ਬਲਾਤਕਾਰ ਤੋਂ ਬਚਣਾ ਹੁਣ ਵੀ ਮੈਂ ਵੀ ਫਸੀ ਵੀ ਆ ਹਨਾ, ਵੀ ਇੱਕ ਜਣਾ ਤਿੰਨਾਂ ਚੋਂ ਮੇਰੇ ਨਾਲ ਵਿਆਹ ਕਰਾ ਲਓ।
ਅੱਛਾ, ਤਿੰਨਾਂ ਤੇ। ਹਾਂ ਹਾਂ ਹੂੰ ਹੂੰ
ਹੁਣ ਇਹਨਾਂ ਦੇ ਦੋਨਾਂ ਦੇ ਵਿਆਹ ਹੋਏ ਵੇ ਸੀਗੇ, ਫਿਰ ਮੈਨੂੰ ਇਹਨਾਂ ਦੇ ਇਹਨਾਂ ਦੇ ਘਰ ਟੁੱਟਦੇ ਸੀਗੇ, ਤਲਾਕ ਹੁੰਦੇ ਬਈ, ਤਿੰਨੇ ਘਰ ਪੱਟੇ ਜਾਂਦੇ ਹਨਾ, ਤੇ ਨਾਲ ਇਹ ਜੇਲ੍ਹ 'ਚ ਜਾਂਦੇ ਤਿੰਨੇ।
ਅੱਛਾ ਹਾਂ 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 ਹਾਂ
ਭਲਾ ਮੈਂ ਨਹੀਂ ਕੀਤਾ ਇਹਨਾਂ ਦਾ ਕੀਤਾ ਕੁਛ ਵੀ ਕੀਤਾ ਹਨਾ, ਇਹ ਤਾਂ ਜਾਂਦੇ ਹੀ।
ਹਾਂ ਹਾਂ ਹਾਂ
ਕਹਿੰਦਾ ਫਿਰ ਮੈਂ ਮੈਨੂੰ ਮਰਦੇ ਨੂੰ ਅੱਕ ਚੱਬਣਾ ਪਿਆ, ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਯਾਰਾਂ ਲਈ ਕੁਰਬਾਨੀ ਦਿੱਤੀ ਆ।
ਹਾਂ।
ਪਰ ਹੁਣ ਇਹਨਾਂ ਨੂੰ ਮੈਂ ਇਹ ਗੱਲ ਕਹਿਣਾ ਵੀ ਬਾਹਰ ਬਈ ਦੀ ਨਾ ਲੰਘਿਆ ਕਰੋ।
ਅੱਛਾ, ਤੂੰ ਵਿਆਹ ਕਰਾ ਲਿਆ ਹੈ?
ਹਾਂ
ਇਹਨਾਂ ਤਿੰਨਾਂ ਦੋਵਾਂ ਨੇ ਕਰਵਾਇਆ ਨਹੀਂ, ਇਹਨਾਂ ਦੇ ਵਿਆਹ ਹੋਏ ਸੀ?
ਇਹਨਾਂ ਦੇ ਵਿਆਹ ਹੋਏ ਵੇ ਸੀ।
ਅੱਛਾ, ਤੇਰਾ ਵਿਆਹ ਹੋਇਆ?
ਹੂੰ।
ਹਾਂ, ਫਿਰ ਫਿਰ ਵੀ ਆਹੀ ਕੰਮ ਕਰੀ ਜਾਂਦਾ ਤੂੰ, ਘਰੇ ਹੈਗਾ ਤੇਰਾ ਸਾਰਾ ਸਿਸਟਮ, ਫਿਰ ਤੂੰ ਇੱਧਰ ਇਹਨਾਂ ਨਾਲ
ਉਹ ਯਾਰ ਇਹਨੇ ਮੇਰੇ ਸਾਲੇ ਨੇ ਦਾ- ਲਾਲਚ ਵੀ ਹੋ ਗਿਆ ਯਾਰ ਬਈ, ਇੱਕ ਦਾਰੂ ਪੀਤੀ ਵੀ, ਇੱਕ ਆਹ ਸਿਆਪਾ ਗਲ ਪਿਆ ਵਾ ਮਜਨੂ ਦਾ ਯਾਰ, ਇਹਦਾ ਭੈਣ ਨਾਲ ਰਾਂਝੇ ਦਾ, ਇਹਨੇ ਲਹੂ ਪੀ ਰੱਖਿਆ ਸਾਡਾ ਯਾਰ।
ਲਾਲਚ ਪੈਦਾ ਹੋ ਗਿਆ। ਹੈਂ
ਬਾਰਾਂ ਵਜੇ ਦੇ ਅਸੀਂ ਦਾਰੂ ਪੀਣ ਲੱਗੇ ਆ।
ਰਾਂਝੇ ਕੋਈ ਪਿੰਡ ਦੇ ਵਿੱਚ ਵੀ ਵਾਰਦਾਤ ਕੀਤੀ ਹੈ ਕੋਈ ਇਹੋ ਜਿਹੀ?
ਪਿੰਡ ਦੇ ਵਿੱਚ ਕੀਤੀ ਸੀਗੀ।
ਹੈਂ
ਹਾਂ ਹੈਂ ਹਾਂ, ਮੂੰਹ ਕਾਲਾ ਕਰਕੇ।
ਮੂੰਹ ਕਾਲਾ ਕਰਕੇ ਵਿਖਾਇਆ ਇਹਨੂੰ,
ਪਹਿਲਾਂ ਹੀ ਮੂੰਹ ਇਹਦਾ ਕਾਲਾ, ਬਾਅਦ ਚ
ਉਦੋਂ ਤੋਂ ਕੋਈ ਕਾਲਸਾ ਬਾਈ,
ਉਦੋਂ ਉਦੋਂ ਜ਼ਿਆਦਾ ਕਰਤਾ ਇਹ, ਉਦੋਂ ਦੇ
ਹੈ
ਉਦੋਂ ਤੋਂ ਕੋਈ ਕਾਲਸਾ, ਇਹ ਹਲੇ ਲੱਥੀ ਨੀ ਗੀ, ਪੱਕਾ ਰੰਗ ਕਰਤਾ ਸੀ।
ਲੱਤੇ
ਹਜੇ ਤਾਂ ਗਧੇ ਤੇ ਭਾਉਂਦੀ ਗੱਲ ਕਰ, ਗਧਾ ਨਹੀਂ ਮਿਲਿਆ ਪਿੰਡ 'ਚ, ਇਹ ਗੱਲ ਕਰ ਕੱਲਾ ਮੂੰਹ ਹੀ ਕਾਲਾ ਕੀਤਾ ਸੀ ਇਹਦਾ।
ਗਧੇ ਦਾ ਵੀ ਬੇੜਾ ਬਹਿ ਜਾਂਦਾ ਜਿਵੇਂ ਤੁਹਾਡਾ ਬਹਿ ਬਾਤਾ ਬੇੜਾ ਹੈ।
ਤੇ ਹੋਰ ਉਹੀ ਤਾਂ ਗੱਲ ਆ, ਮੇਰਾ ਹਾਲਾ ਜੜਾਂ 'ਚ ਬਹਿ ਗਿਆ।
ਅੱਛਾ ਬਈ, ਹੁਣ ਤੂੰ ਉਹਨੂੰ ਘਰੇ ਲਿਆਇਆ, ਉਹਨੂੰ ਘਰੇ ਲਿਆਇਆ ਕੁੜੀ ਨੂੰ।
ਹੋਰ ਹਾਂ
ਅੱਛਾ, ਤੇਰੇ ਘਰ ਦੇ ਕੁਛ ਨਹੀਂ ਕਹਿੰਦੇ ਪਏ ਤੈਨੂੰ?
ਘਰ ਦੇ ਤਾਂ ਹੁਣ ਬਈ ਯਾਰ ਬਥੇਰਾ ਜਿਵੇਂ ਭੂਸਰੀ ਢਾਂਡੀ ਝਾਕਦੀ ਹੁੰਦੀ ਐ, ਝਾਕਦੇ ਆ ਵੇਖ ਕੇ ਬਸ ਉਹ ਗਾਲਾਂ ਇੱਧਰ ਨੂੰ ਲੰਘ ਗਏ ਤਾਂ ਗਾਲਾਂ ਕੱਢਤੀਆਂ, ਇੱਧਰ ਨੂੰ ਅਗਲਾ ਕਹਿੰਦਾ ਵੀ ਆਹ ਕੀ ਜੁਗਾੜ ਜਾ ਤੂੰ ਵਿਆਹ ਲੈਂਦਾ ਹਨਾ।
ਹੈਂ ਕੀ ਕੀ ਕਹਿੰਦੇ ਆ? ਆ ਕੀ ਤੁਸੀਂ ਜੁਗਾੜ ਵਿਆਹ ਲੈਂਦਾ?
ਅੱਛਾ, ਪਿੰਡ ਵਾਲੇ ਕਹਿੰਦੇ ਹੈ
ਪਿੰਡ ਵਾਲਿਆਂ ਦਾ ਕਹਿਣਾ ਕਹਿੰਦਾ ਘਰ ਦੇ ਵੀ ਕਹੀ ਜਾਂਦੇ ਆ ਹੁਣ ਦੱਸ।
ਕਿਤੇ ਤੈਨੂੰ ਐ ਦਿਲ 'ਚ ਨਹੀਂ ਹੋਇਆ ਵੀ ਚੱਲ ਜੁਗਾੜ ਹੈਗਾ ਯਾਰ, ਇਹਨੂੰ ਕੰਮ ਤੇ ਲਾ ਦਈਏ?
ਨਹੀਂ ਯਾਰ ਐਂ ਤਾਂ ਨਹੀਂ ਹੋਣਾ, ਉਹ ਤਾਂ ਚੱਲ ਜਿਹੜੀ ਗੱਲ ਹੁਣ ਮੇਰੇ ਸਾਲ ਦੀ ਹੋ ਗਈ, ਪਰ ਮੈਨੂੰ ਹੁਣ ਐਂ ਤਾਂ ਡਾਊਟ ਰਹਿੰਦਾ ਹੀ ਜੇ ਕਿਤੇ ਕਹਦੇ ਮੈਂ ਰਾਤ ਲਾ ਕੇ ਆਉਣੀ ਆ, ਮੈਂ ਦਿਨ ਲਾ ਕੇ ਆਉਣਾ, ਐਂ ਹੁੰਦਾ ਕਿਤੇ ਕਿਸੇ ਪਾਸੇ ਉੱਠ ਨਾ ਜਾਵੇ। ਦਿਲ 'ਚ ਤਾਂ ਤੈਨੂੰ ਪਤਾ ਹੀ ਹੈ, ਦਿਲ 'ਚ ਤਾਂ ਤੈਨੂੰ ਪਤਾ ਵਹਿਮ ਫਿਰ ਹੋ ਹੀ ਜਾਂਦਾ।
ਬਹੁਤ ਐ ਐ ਦਿਲ 'ਚ ਤਾਂ ਵਹਿਮ ਹੈਗਾ ਹੀ ਹੈ।
ਹਾਂ ਹਾਂ।
ਹੈਂ
ਇਹ ਤਾਂ ਕਈ ਵਾਰੀ ਭਰਾਵਾ ਸਾਡੇ ਤੇ ਸ਼ੱਕ ਕਰਨ ਲੱਗ ਜਾਂਦਾ, ਜੇ ਕਈ ਵਾਰੀ ਅਸੀਂ ਦੋ ਕੁ ਗੇੜੇ ਇਹਦੇ ਘਰ ਕੰਨੀ ਦੀ ਲਾ ਦਈਏ ਤੇ ਵੀ ਮੇਰੇ ਸਾਲੇ ਤੇ ਚਾਹੇ ਇਹ ਲੰਘ ਜੇ, ਠੀਕ ਆ, ਤੇ ਇਹ ਵੀ ਭੈਣ ਨਾਲ ਸ਼ੱਕ ਕਰਨ ਲੱਗ ਜਾਂਦਾ। ਫਿਰ ਫੋਨ ਲਾ ਕੇ ਪੁੱਛ ਤੁਸੀਂ ਕਿੱਥੇ ਖੜੇ ਹੋ ਓਏ, ਕੀ ਕਰਦੇ ਹੋ ਓਏ, ਵੀ ਇਹ ਕਈ ਵਾਰੀ ਇਹਦੇ ਘਰ ਵਾਲੀ ਬਾਹਰ ਬੂਰ ਫਿਰਦੀ ਹੋਵੇ
ਮੈਂ
ਹਾਂ।
ਤੇ ਅਸੀਂ ਭੁਲੇਖੇ ਨਾਲ ਹੀ ਲੰਘ ਜਗੇ ਤੇ ਮੇਰਾ ਸਾਲਾ ਬਾਹਰ ਚ ਆ ਕੇ ਬਹਿ ਜਾਊਗਾ ਡਾਂਗ ਲੈ ਕੇ।
ਜਦੋਂ ਇਹਦੀ ਘਰ ਵਾਲੀ ਕਿਤੇ ਰਿਸ਼ਤੇਦਾਰੀ 'ਚ ਜਾਂਦੀ ਆ, ਉਦੋਂ ਤੁਹਾਨੂੰ ਇਹ ਸੱਦ ਲੈਂਦਾ ਘਰੇ ਹੈ ਵੀ
ਨਹੀਂ ਉਦੋਂ
ਨਹੀਂ ਨਹੀਂ ਮੈਂ ਘਰੇ ਨਹੀਂ
ਮੇਰੇ ਕੋਲ ਪੈ ਜਾਓ।
ਉਦੋਂ ਨਹੀਂ ਨਹੀਂ ਉਦੋਂ ਘਰੇ ਨਹੀਂ ਬਾਈ ਇਹ, ਉਦੋਂ
ਵੜਨ ਦਿੰਦਾ ਇਹਨਾਂ ਨੂੰ, ਮੈਂ ਇਹਨੂੰ ਪਹਿਲਾਂ ਹੀ ਕਿਹਾ ਵਾ ਵੀ ਮਿਲਣਾ ਕਰਨਾ ਖੇਤ,
ਹੈਂ
ਇਹ ਘਰੇ ਨਹੀਂ ਸਾਦਾ ਸਾਨੂੰ ਯਾਰ, ਸਿੱਧੀ ਗੱਲ ਦੱਸਾਂ, ਠੀਕ ਆ ਨਾ।
ਖੇਤ
ਫਿਰ ਇਹ ਸਾਨੂੰ ਸਾਰੀ ਰਾਤ ਨਹੀਂ ਬੈਠਾ ਜਾਣ ਦਿੰਦਾ ਕਿਸੇ ਪਾਸੇ।
ਹੈਂ।
ਇਹਨੂੰ ਆਇਆ ਹੁੰਦਾ ਮੇਰੇ ਘਰ ਵਾਲੀ ਬਾਹਰ ਅੰਦਰ ਗਈ ਵੀ ਆ ਰਿਸ਼ਤੇਦਾਰੀ ਚ, ਮੇਰੇ ਸਾਲੇ ਕਿਤੇ ਮਗਰ ਨਾ ਜਾ ਵੜਨ। ਭੈਣ ਤੋਂ ਆਹ ਗੱਲ
ਅੱਛਾ ਬਈ, ਤੈਨੂੰ ਐ ਲੱਗਦਾ ਹਜੇ ਵੀ ਕਿ ਕਹਿੰਦੇ ਹੁੰਦੇ ਆ ਵੀ ਯਾਰ ਵਿਆਹ ਤੋਂ ਬਾਅਦ ਕੋਈ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਪਹਿਲਾਂ ਵਾਲੀਆਂ, ਉਹ ਪਾਸਟ ਭੁੱਲ ਜਾਂਦਾ ਬੰਦਾ, ਫਿਊਚਰ ਪਲੈਨਿੰਗ ਕਰਨ ਲੱਗ ਜਾਂਦਾ ਵੀ ਫਿਊਚਰ ਪਲੈਨਿੰਗ ਕਰ ਲਾ ਹੁਣ ਤੂੰ।
ਯਾਰ ਹੁਣ ਟੁੱਟ ਗਿਆ ਬਈ ਬਈ ਯਾਰ। ਉਹ ਯਾਰ ਗਾਣੇ ਕਈ ਰਹੇ ਜਿਹੇ ਹੁੰਦੇ, ਕਹਿੰਦਾ ਕਹਿੰਦੇ ਵਿਆਹ ਕਰਵਾ ਲੈ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ ਹੈਂ, ਜਿਹੜੀ ਨਾ ਹੱਡਾ ਹੱਡਾ ਰੋੜੀ 'ਚ ਗਿੱਝ ਗਿਆ ਕਤੀੜ, ਉਹ ਮੇਰੇ ਸਾਲਾ ਕੁੱਟ ਕੱਟ ਕੇ ਤਾਂ ਭਲਾ ਹਟਾ ਜਾਏ, ਤੂੰ ਕਿੱਥੇ ਛੱਡਦਾ।
ਵਾਹ ਕੀ ਬਾਤ ਹੈ। ਹੈਂ। ਨਹੀਂ ਫਿਰ ਤੂੰ ਬਈ ਯਾਰ ਤੂੰ ਸਾਰੇ ਪਿੰਡ ਦੇ ਸਾਹਮਣੇ ਕਹਿ ਹੀ ਦਿੰਦਾ ਵੀ ਯਾਰ ਬਲਾਤਕਾਰ ਦਾ ਕੇਸ ਹੀ ਪਵਾ ਲੈਂਦੇ ਫਿਰ।
ਉਹ ਯਾਰ ਮੈਨੂੰ ਇੰਨਾ ਕਰਕੇ ਮਰਨਾ ਪਿਆ, ਅੱਗੇ ਚੱਪਣਾ ਪਿਆ ਮੇਰੇ ਸਾਲੇ ਦਾ।
ਹਾਂ ਹਾਂ।
ਆਹ ਮਿੰਨਤਾਂ ਕਰਨ ਲੱਗ ਗਿਆ ਲਾਉਂਦੇ ਲਾਉਂਦੇ ਨੇ, ਮੈਂ ਤਾਂ ਇੱਕ ਦਿਨ ਸੱਟ ਲਿਆ ਸੀ ਇਹਨੂੰ ਤਾਂ ਰਾਂਝੇ ਨੂੰ, ਮੈਂ ਕਿਹਾ ਵੀ ਖੇ ਫੋਨ ਲਾ ਲਿਆ ਕਰੋ, ਖੇ ਫਸਿਆ ਤਾਂ ਮੈਂ ਇੰਨਾ ਕਰਕੇ ਹੀ ਆ।
ਇਹ ਗੇੜੇ ਲਾਉਂਦੇ ਤੇਰੇ ਘਰ ਕੋਲ? ਕਿਹਨੂੰ, ਰਾਂਝੇ ਨੂੰ? ਹਾਂ ਹਾਂ। ਅੱਛਾ ਬਈ, ਰਾਂਝੇ ਤੋਂ ਗੇੜੇ ਲਾਉਣਾ ਇਹਨਾਂ ਦੇ ਘਰ ਮੋਰ ਦੀ?
ਬਾਈ ਕੰਮ ਧੰਦੇ ਜਾਣਾ ਪੈਂਦਾ ਤੇ ਜਿਹਦੇ ਘਰ ਵਾਲੀ ਜਗਾੜੀ ਅਸੀਂ ਕੀ ਕਰਗੇ ਹੈਂ।
ਇਹ ਤਾਂ ਸਿੱਧਾ ਮੂੰਹ ਤੇ ਹੀ ਕਹੀ ਜਾਂਦੇ ਆ।
ਭੈਣ ਦੇ ਯਾਰ ਜਗਾੜੀ ਕੀਤੀ ਵੀ ਤੁਸੀਂ ਆ, ਤੁਹਾਡੀ ਖਾਤਰ ਤਾਂ ਮੈਂ ਅੱਕ ਚੱਬਿਆ। ਮੈਂ ਤਾਂ
ਕੀ ਬਾਈ ਹੁਣ ਤੁਸੀਂ ਇਹ ਵੇਖੋ ਵੀ ਜਿਹੜੇ ਤਿੰਨ ਜਣੇ ਤਿੰਨ ਜਣਿਆਂ ਨੇ ਕੁੜੀ ਰਲ ਕੇ ਲਿਆਂਦੀ, ਅ, ਕੁੜੀ ਲਿਆਂਦੀ ਸੀ ਰਲ ਕੇ, ਹੁਣ ਉਹੀ ਕੁੜੀ ਕਿੰਨੇ ਮੁੰਡਿਆਂ ਕੋਲ ਗਈ ਹੋਊਗੀ, ਪਹਿਲਾਂ ਵੀ ਕਿੰਨੇ ਮੁੰਡਿਆਂ ਕੋਲ ਗਈ ਹੋਊ। ਬਈ ਤੈਨੂੰ ਦਿਲ ਦੇ ਵਿੱਚ ਤੇਰੇ ਐ ਨਹੀਂ ਵੱਜਦਾ ਯਾਰ ਵੀ ਇਹਦੇ ਮੂਹਰੇ ਅੱਗੇ ਸਾਡੀ ਪਰਵਰਿਸ਼ ਹੋਊਗੀ, ਸਾਡੀ ਕੋ- ਪੀੜ੍ਹੀ ਦਰ ਪੀੜ੍ਹੀ ਚੱਲੂਗੀ, ਫਿਰ ਅਸੀਂ ਕੀ ਕਰਾਂਗੇ ਯਾਰ?
ਉਹ ਨਾ ਮੈਨੂੰ ਮੈਂ ਉਹਨੂੰ ਗੱਲ ਕੀਤੀ ਸੀ ਇੱਕ ਦਿਨ, ਮੈਨੂੰ ਕਹਿੰਦੀ ਚੱਲ ਪਹਿਲਾਂ ਮੇਰੀ ਮਜਬੂਰੀ ਸੀ ਨਾ, ਮੇਰਾ ਪਿਓ ਨਸ਼ਾ ਪੱਤਾ ਕਰਦਾ, ਮੇਰੀ ਮਾਂ ਹੈ ਨਹੀਂ ਹੈ ਨਾ, ਵੀ ਸਾਡੇ ਘਰ ਦੇ ਗੁਜ਼ਾਰੇ ਲਈ ਮੈਨੂੰ ਕੁਛ ਨਾ ਕੁਛ ਇਹ ਕਰਨਾ ਪੈਂਦਾ ਸੀ।
ਹੂੰ ਹਾਂ ਹੂੰ
ਫਿਰ ਕਹਿੰਦੀ ਤੇਰੇ ਕੋਲ ਹੁਣ ਸਾਰਾ ਕੁਛ ਆ, ਵੀ ਮੈਂ ਇਹ ਕੰਮ ਨਹੀਂ ਕਰੂੰਗੀ, ਮੇਰੇ ਤੇ ਵਿਸ਼ਵਾਸ ਰੱਖੀ।
ਹੂੰ। ਅੱਛਾ,
ਪਰ ਮੇਰੇ ਸਾਲ ਦਾ ਜਿਹੜਾ ਦਿਲ 'ਚ ਤੇਰੇ ਪਤਾ ਹੀ ਹੈ ਵਹਿਮ ਵੜ ਜਾਂਦਾ, ਉਹ ਨਹੀਂ ਨਿਕਲਦਾ ਬਈ।
ਫਿਰ ਜਦੋਂ ਪੇਕੀ ਜਾਂਦੀ ਆ ਉਹ ਜਾਂ ਆਪਦੇ ਘਰੇ ਜਾਂਦੀ ਆ ਤੇ ਤੂੰ ਨਾਲ ਜਾਣਾ?
ਮੈਂ ਜਾਣ ਹੀ ਨਹੀਂ ਦਿੰਦਾ। ਹਾਂ ਨਾਲ, ਹਾਂ ਜਿਵੇਂ ਲੋਹੇ ਨਾਲ ਜਿਵੇਂ ਚੌਂਕ ਚੁੰਬੜਿਆ ਹੁੰਦਾ, ਹੁਣ ਤਾਂ ਐਂ ਆ।
ਨਾਲ ਜਾਣਾ। ਅੱਛਾ, ਨਾਲ ਹੀ ਲੈ ਕੇ ਆਉਣਾ। ਫੋਨ ਵੀ।
ਹੁਣ ਫੋਨ ਵੀ ਮੇਰਾ ਮੇਰੇ ਕੋਲੇ ਆ ਫੋਨ, ਉਹ ਕਹਿੰਦੀ ਮੈਂ ਫੋਨ ਵੀ ਨਹੀਂ ਰੱਖਦੀ, ਤੇ ਉਹ ਉਹ ਕਹਿੰਦੀ ਨਾ ਮੈਂ ਤੇਰੀ ਕਿਸੇ ਕੁੜੀ ਨਾਲ ਗੱਲ ਕਰਨ ਦੀ, ਮੈਂ ਨਾ ਨਾ ਮੈਂ ਆਪ ਕਰਾਂ।
ਹਾਂ ਹਾਂ।
ਇਹ ਤਾਂ ਬਾਈ।
ਤੈਨੂੰ ਸ਼ੱਕ ਸ਼ੁੱਕ ਨਹੀਂ ਹੁੰਦਾ?
ਸ਼ੱਕ ਹੁਣ ਦਿਲ 'ਚ ਹੈਗਾ ਬਈ, ਇਹ ਨਿਕਲਦਾ ਹੀ ਨਹੀਂ।
ਹਾਂ
ਪਰ ਉਹ ਮੈਨੂੰ ਕਹੀ ਜਾਂਦੀ ਆ ਵੀ ਮੈਂ ਹੁਣ ਤੂੰ ਮੇਰੇ ਤੇ ਸ਼ੱਕ ਨਾ ਕਰ, ਵੀ ਮੈਂ ਜਿਹੜਾ ਪਹਿਲਾਂ ਚੱਲ ਮਜਬੂਰੀ ਕਰਕੇ ਜੋ ਕੁਛ ਕਰਦੀ ਕਰਦੀ, ਵੀ ਹੁਣ ਤੇਰੇ ਕੋਲ ਸਾਰਾ ਕੁਛ ਮੈਨੂੰ ਖਾਣ ਨੂੰ ਮਿਲਦਾ, ਪਹਿਨਣ ਨੂੰ ਮਿਲਦਾ, ਵੀ ਮੈਂ ਇਹ ਗਲਤ ਕੰਮ ਨਹੀਂ ਕਰੂੰਗੀ ਹੁਣ।
ਹਾਂ ਹਾਂ। ਕਿਤੇ ਹੁਣ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ ਜਾਂ ਸ਼ਹਿਰ ਦੇ ਵਿੱਚ ਜਾਂਦੇ ਹੋ, ਤੈਨੂੰ ਲੱਗਦਾ ਯਾਰ ਵੀ ਮੈਂ ਕੀ ਕਰ ਲਿਆ ਯਾਰ, ਬਹੁਤ ਵੱਡੀ, ਰਾਤ ਨੂੰ ਪਏ ਨੂੰ ਆਸਮਾਨ ਵੱਲ ਵੇਖਦਾ, ਤਾਰੇ ਵੇਖਦਾ, ਤਾਂ ਤੈਨੂੰ ਐਂ ਲੱਗਦਾ ਹੋਵੇ ਯਾਰ ਮੈਂ ਇਹ ਕਦੇ ਰਾਂਝਾ ਨਾ ਹੀ ਸਾਦਾ ਕੁੜੀ, ਨਾ ਹੀ ਅਸੀਂ ਪਾਰਟੀ ਕਰਦੇ, ਦਿਲ 'ਚ ਕਦੇ ਇਹੋ ਜਿਹੇ ਖਿਆਲ ਆਏ ਹੋਣ?
ਬਈ ਕਦੇ ਕਦੇ ਤਾਂ ਐਂ ਹੁੰਦਾ ਵੀ ਪਿਸਤੌਲ ਚੱਕ ਲਾਂ ਤੇ ਇਹਦੇ ਮਾਰਾਂ ਪਹਿਲਾਂ ਮੱਥੇ 'ਚ ਫਾਇਰ ਪੈ ਜਾਂਦੇ ਯਾਰ ਤੇ ਜਿਹਨੇ ਫਸਾਇਆ।
ਹਾਂ।
ਫਿਰ ਹੁਣ ਕਿਤੇ ਰਿਸ਼ਤੇਦਾਰੀ 'ਚ ਜਾਇਦਾ ਕੋਈ ਰਿਸ਼ਤੇ ਰਿਸ਼ਤੇਦਾਰਾਂ 'ਚ ਝਾਕਦਾ, ਕਨੱਖੀ ਝਾਕਣ ਸੋਹਣੀ ਹੈਗੀ ਹੈ, ਜਦੋਂ ਕਨੱਖੀ ਝਾਕਣ ਝਾਕਦਾ ਆਪਦੇ ਵੀ ਦਿਲ 'ਚ ਆਉਂਦਾ ਮੇਰੇ ਸਾਲ ਦਾ ਵੀ ਇਹ ਤਾਂ ਉਹ ਨਿਗਾਹ ਨਾਲ ਹੀ ਝਾਕੀ ਜਾਂਦੇ ਆ, ਵੀ ਉਹ ਨਿਗਾਹ ਨਾਲ ਝਾਕਦੇ ਆ ਵੀ ਇਹ ਜੁਗਾੜੀ ਐ ਫਲਾਣਾ, ਰੌਲਾ ਤਾਂ ਬਾਈ ਪਈ ਜਾਂਦਾ।
ਹੂੰ ਕਿਤੇ ਕਿਤੇ ਉਹੀ ਨਾ ਸਿਸਟਮ ਫੇਰ ਚੱਲ ਪਿਆ। ਹੂੰ
ਤੇ ਪਰ ਆਪਦੇ ਆਪ ਨੂੰ ਵੀ ਸ਼ਰਮ ਆਉਂਦੀ ਆ। ਪਰ ਹੁਣ ਬਈ ਮ- ਕਹਿੰਦੇ ਹੁੰਦੇ ਆ ਵੀ ਮੋਗਲੇ 'ਚ ਬਾਂਹ ਦਿੱਤੀ ਆ ਤੇ ਹੁਣ ਤਾਂ ਚੱਲਣੀ ਪੈਣੀ ਆ।
ਹੂੰ ਤੁਸੀਂ ਦੇਖ ਲਓ ਦੋਸਤੋ, ਤਿੰਨ ਜਣਿਆਂ ਨੇ ਗਲਤੀ ਕੀਤੀ, ਤਿੰਨ ਜਣਿਆਂ ਨੇ ਮੁੰਡਿਆਂ ਨੇ ਕੀ ਕੀਤਾ ਕਿ ਖੇਤ 'ਚ ਕੁੜੀ ਸੱਦੀ, ਮੋਟਰ ਤੇ ਸ- ਪੈਗ ਲਾ ਕੇ ਸੱਦੀ, ਤੇ ਤਿੰਨਾਂ ਨੇ ਫਿਰ ਅਹ, ਜਿਹੜਾ ਕੁਝ ਕਰਨਾ ਸੀ ਉਹ ਕਰਨਾ ਸਟਾਰਟ ਕੀਤਾ। ਦੋ ਜਣਿਆਂ ਨੇ ਕਰ ਲਿਆ, ਇੱਕ ਜਣਾ ਰਹਿ ਗਿਆ ਜਦੋਂ, ਤੇ ਪਿੰਡ ਵਾਲਿਆਂ ਨੇ ਰੇਡ ਪਾਤੀ। ਹੁਣ ਇਹ ਇਹਦੇ ਨਾਲ ਹੁਣ ਇਹਦੇ ਨਾਲ ਵਿਆਹ ਹੋ ਗਿਆ ਉਹਦਾ, ਇਹਦੇ ਨਾਲ ਵਿਆਹ ਹੋ ਗਿਆ। ਹੁਣ ਰਾਤ ਨੂੰ ਇਹ ਸੁਪਨੇ 'ਚ ਸੋਚਦਾ, ਰ- ਅਸਮਾਨ ਵੱਲ ਵੇਖ ਕੇ ਬੋਲਦਾ ਵੀ ਯਾਰ ਮੈਂ ਗਲਤੀ ਕਰ ਲਈ, ਬਹੁਤ ਵੱਡੀ ਗਲਤੀ ਕਰ ਲਈ। ਕੀ ਪਤਾ ਰਾਂਝਾ ਨਾ ਹੀ ਕਹਿੰਦਾ ਵੀ ਕੁੜੀ ਲਈਏ, ਨਾ ਹੀ ਅਸੀਂ ਪਾਰਟੀ ਕਰਦੇ, ਨਾ ਹੀ ਉਹਦਾ ਜਨਮ ਦਿਨ ਹੁੰਦਾ ਤੇ ਨਾ ਹੀ ਇਹੋ ਜਿਹਾ ਕੰਮ ਹੁੰਦਾ।
ਨਹੀਂ ਮੇਰਾ ਸਾਲਾ ਜੰਮਦਾ ਇਹ ਇਹੋ ਜਿਹਾ ਕੰਮ ਹੀ ਨਹੀਂ ਸੋਹਣਾ ਇਹ।
ਹੈ ਜੰਮਦਾ ਹੀ ਨਾ ਕਹਿੰਦਾ। ਇਹੋ ਜਿਹੀਆਂ ਵਾਰਦਾਤਾਂ ਹੋ ਗਈਆਂ। ਕਹਿੰਦਾ ਫੇਰ ਕਹਿੰਦਾ ਮੈਨੂੰ ਸ਼ੱਕ ਵੀ ਉਹਦੇ ਤੇ ਹੁੰਦਾ ਕਿ ਸ਼ੱਕ ਕਦੇ ਦੂਰ ਨਹੀਂ ਹੁੰਦਾ, ਕਿਉਂਕਿ ਸ਼ੱਕ ਜਦੋਂ ਇੱਕ ਵਾਰੀ ਜ- ਬੰਦੇ ਦੇ ਵਿੱਚ ਵੜ ਜੇ ਨਾ, ਉਹ ਬਾਅਦ 'ਚ ਸਹੀ ਨਹੀਂ ਹੁੰਦਾ।
ਮੈਂ ਤੈਨੂੰ ਗੱਲ ਦੱਸਦਾ ਬਾਈ,
ਕਿਉਂਕਿ ਇਹਨੂੰ ਐਂ ਲੱਗਦਾ ਵੀ ਉਹ ਹਜੇ ਵੀ ਗਲਤ ਆ, ਜੇ ਰਿਸ਼ਤੇਦਾਰੀ ਦੇ ਵਿੱਚ ਜਾਂਦੀ ਹੈ ਤੇ ਇਹਨੂੰ ਐਂ ਲੱਗਦਾ ਵੀ ਕਿਤੇ ਯਾਰ ਉਹ ਗਲਤ ਨਾ ਹੋ ਜੇ, ਕੋਈ ਰਿਸ਼ਤਾ ਝਾਕਦਾ ਉਹਦੇ ਵੱਲ, ਇਹਨੂੰ ਨਾ ਲੱਗਦਾ ਵੀ ਕਿਤੇ ਕੋਈ ਗਲਤ ਨਾ ਹੋ ਜੇ ਕਿਸੇ।
ਇਹਨੂੰ ਐ ਇਹਨੂੰ ਪੁੱਛ ਕੇ ਦੇਖ ਬਾਈ ਨੂੰ, ਜਦੋਂ ਮਹੀਨਾ ਕੁ ਹੋਇਆ ਹਨਾ ਸਾਨੂੰ ਮੇਰਾ ਸਾਲਾ ਡੱਕ ਕੇ ਦਾਰੂ ਉਹਨਾਂ ਨੂੰ ਪੁੱਛ ਯਾਰ ਆਏ ਆ ਮੈਨੂੰ ਸੋਹਣੀ ਲੱਗਦੀ ਫਲਾਨਾ ਲੱਗਦੀ ਫੋਨ ਲਾ ਕੇ।
ਹੂੰ
ਫਿਰ ਅਸੀਂ ਇੱਥੇ ਮੋਟਰ ਤੇ ਘੜੀਸਿਆ ਇਹਨੂੰ, ਲੱਸ ਪਾ ਕੇ ਲੱਤਾਂ ਬੰਨ੍ਹ ਕੇ ਨਾ, ਹਾਂ ਵੀ ਸਾਲਿਆ ਹੁਣ ਤਾਂ ਚੱਲ ਘਰੇ ਬਸ ਗਈ, ਹੁਣ ਤਾਂ ਤੂੰ ਛੱਡ ਦੇ ਉਹ ਘੁੰਮਣਾ।
ਹੈਂ ਰਾਂਝੇ ਨੂੰ ਹੈਂ ਘੜੀਸਿਆ ਸੀ।
ਹਾਂਜੀ।
ਇਹਦੇ ਛਿੱਤਰ ਪਏ ਆ ਉਹਦੇ ਬਈ ਯਾਰ, ਪਤਾ ਕੀ ਕਰਦਾ ਸੀ, ਦਾਰੂ ਨਾਲ ਡੱਕ ਲੈਂਦਾ ਸੀਗਾ।
ਅਸੀਂ ਦੋਨਾਂ ਨੇ ਕੁੱਟਿਆ।
ਭੈਣ ਤੋਂ ਮੈਨੂੰ ਤੇਰੇ ਵਾਲੀ ਸੋਹਣੀ ਲੱਗਦੀ ਆ ਭਰਜਾਈ ਯਾਰ, ਉਹਦੇ ਸਵਾਦ ਆਇਆ ਬਹੁਤ, ਨਜ਼ਾਰਾ ਲੈਤਾ ਆਪਾਂ, ਐ ਕੀਤਾ ਜੋ ਕੀਤਾ, ਨਜ਼ਾਰਾ ਹੀ ਆ ਗਿਆ, ਮੋਟਰ ਤੇ ਸੱਦ ਲਾ।
ਸੱਦ ਲਾ
ਤੇ ਅਸੀਂ ਫਿਰ ਮੈਂ ਮੈਂ ਵੀ
ਨਹੀਂ ਭੈਣ ਦਾ ਹਜੇ ਹਜੇ ਇਹਦੀ ਘਰ ਵਾਲੀ ਆ ਹੁਣ ਤਾਂ ਉਹ। ਆਹ ਫੋਨ ਆ ਗਿਆ, ਕੀ ਪਤਾ ਉਹਦਾ ਤਾਂ ਨਹੀਂ ਕਿਤੇ।
ਨਹੀਂ ਉਹਦਾ ਤਾਂ ਨਹੀਂ, ਉਹਦਾ ਤਾਂ ਘਰੋਂ ਹੋ ਇਹਦੀ ਰਾਤ ਘਰ ਵਾਲੀ ਨੇ ਬਹੁਤ ਕੁੱਟਿਆ ਉਹਦਾ।
ਹੈ
ਫੇਰ ਬਈ ਬਸ ਆਹੀ ਕੁਝ ਹੋਇਆ। ਹੁਣ ਮੇਰਾ ਹਾਲੇ ਇੱਕ ਦਿਨ ਮੈਥੋਂ ਫੇਰ ਛਿੱਤਰ ਖਾਦੇ ਨੇ, ਲੁੱਚੇ ਜਿਹੇ ਇਸ਼ਾਰੇ ਕਰ ਕਰ ਲੰਘਦਾ ਸੀ ਬਾਹਰ ਵੇਚਦੀ ਇਹ।
ਹਾਂ ਹੂੰ ਲੁੱਚੇ ਹਜ਼ਾਰੇ ਕਰਦਾ ਸੀ।
ਤੇ
ਨਾ ਜੀ, ਮੈਂ ਤਾਂ ਜਰਦਾ ਮਲਦਾ ਸੀਗਾ ਜੀ, ਤੇ ਹੁਣ ਜਰਦਾ ਜਰਦਾ ਮਲਦਾ ਸੀ।
ਹੈ ਜਰਦਾ, ਇਹ ਕਹਿੰਦਾ ਜਰਦਾ ਮਲਦਾ।
ਜਦ ਐ ਐ ਮਲਦੇ ਹੁੰਦੇ ਕਿ ਐ ਮਲਦੇ ਹੁੰਦੇ ਆ?
ਅੱਛਾ ਇਹ ਇਹ ਕਹਿੰਦਾ ਐ ਮਤਲਬ
ਐਸ ਲੋਟ ਜੇ ਐਂ ਮਲਦੇ ਹੁੰਦੇ ਜਰਦਾ ਹੀ, ਹੋਰ ਕਿਵੇਂ ਮਲਦੇ ਇਹਨੂੰ ਪੁੱਛ।
ਜਦ ਐ ਐ ਐ ਐ ਮਲ ਕੇ ਜਦ ਐ ਕਰ
ਨਹੀਂ ਬਈ, ਇਹ ਬਹਿਬਤੀ ਇਹ ਬਹਿਬਤੀ ਤਾਂ ਹੈਗਾ ਯਾਰ, ਬਹਿਬਤੀ ਤਾਂ ਹੈਗਾ, ਇਹਦੇ ਕਰਕੇ ਤਾਂ ਅਸੀਂ ਫਸੇ ਆ ਭੈਣ ਚ। ਇਹ ਬਹਿਬਤੀ ਇਹ ਤਾਂ ਹੁਣ ਵਿਚਾਰਾ ਇੰਨਾ ਕੁ ਮਜਬੂਰ ਹੋਇਆ ਪਿਆ, ਜੇ ਉਹ ਟੱਟੀ ਬੈਠੀ ਹੋਵੇ ਤੇ ਬਾਹਰ ਚ ਖੜਾ ਹੁੰਦਾ ਡਾਂਗ ਲੈ ਕੇ, ਵੀ ਗਲਤ ਨਾ ਹੋ ਜੇ।
ਵੀ ਕਿਤੇ ਗਲਤ ਨਾ ਹੋ ਜਾਏ ਬਈ। ਰਾਤ ਨੂੰ ਉਹ ਵਾਸ਼ਰੂਮ ਵੂਸ਼ਰੂਮ ਜਾਂਦੀ ਹੈ, ਫਿਰ ਨਾਲ ਜਾਣਾ।
ਨਾ ਨਾ ਜਾਣੀ ਦੇ ਅੰਦਰ ਬਾਥਰੂਮ ਬਣਿਆ ਭਰਾਵਾ, ਅੰਦਰੋਂ ਜਿੰਦਾ ਲਾ ਲਈਦਾ।
ਤੁਸੀਂ ਦੇਖ ਲਓ ਯਾਰ ਉਹਦੀ ਕੀ ਮਜਬੂਰੀ ਬਈ ਯਾਰ, ਉਹ ਵੀ ਗੱਲ ਆ ਨਾ, ਕਿਉਂਕਿ ਉਹਦੀ ਮਜਬੂਰੀ ਵੀ ਹੋ ਸਕਦੀ ਹੈ ਯਾਰ। ਪਹਿਲਾਂ ਕਿਤੇ ਉਹਦੇ ਮਾਂ ਪਿਓ ਕਹਿੰਦੇ ਵੀ ਤੂੰ ਬਿਮਾਰ ਰਹਿੰਦੇ ਸੀ, ਅਹ ਦਵਾਈ ਚੱਲਦੀ ਸੀ ਉਦੋਂ, ਫਿਰ ਉਹ ਕੰਮ ਇਹ ਕਰਦੀ ਸੀ, ਭਰਾ ਹੈ ਨਹੀਂ ਉਹਦਾ, ਠੀਕ ਆ, ਉਹ ਕੰਮ ਕਰਦੀ ਸੀਗੀ।
ਨਹੀਂ ਹੈ
ਤੇ ਫਿਰ ਬਈ ਯਾਰ ਉਹਦੀ ਮਜਬੂਰੀ ਸੀ। ਹੁਣ ਕੀ ਪਤਾ ਉਹ ਸਹੀ ਹੋ ਗਈ ਹੋਵੇ, ਕੀ ਤੂੰ ਇਹੋ ਜਿਹੀ ਫੇਰ ਸ਼ੱਕ ਨਾ ਕਰਨਾ ਉਹਦੇ ਨਾਲ।
ਨਹੀਂ ਬਈ, ਪਤਾ ਚੱਕਰ ਕੀ ਹੈ, ਹੁਣ ਮੈਨੂੰ ਕਦੇ ਕਿਤੇ ਤਾਂ ਮੈਨੂੰ ਵਿਸ਼ਵਾਸ ਇੰਨਾ ਕੁ ਹੋ ਜਾਂਦਾ ਜਦੋਂ ਉਹਨੇ ਮੈਨੂੰ ਕਿਹਾ ਹਨਾ, ਤੇ ਉਦੋਂ ਬਾਅਦ ਫਿਰ ਕਈ ਵਾਰੀ ਮੇਰੇ ਹਾਲ ਦਾ ਦਿਲ 'ਚ ਫੇਰ ਉਹੀ ਚੀਜ਼ ਵੜ ਜਾਂਦੀ ਹੈ ਨਾ। ਪਰ ਉਹਨੇ ਮੈਨੂੰ ਇੱਕ ਦਿਨ ਕਿਹਾ ਸਹੁੰ ਪਾ ਕੇ ਵੀ ਆਪਦੇ ਪਿਓ ਦੀ ਵੀ ਮੈਨੂੰ ਵੀ
ਹਾਂ
ਹਾਂਜੀ,
ਕਰੇਗਾ ਹੋਰ ਫੇਰ ਕੰਮ
ਕਰਾਂਗੇ ਜੀ, ਪੱਕਾ ਹੀ ਕਰਾਂਗੇ।
ਇਹ ਤਾਂ ਕਰਾਂਗੇ।
ਮੈਂ ਤਾਂ ਇਹਦੇ ਨਾਲ ਊਂ ਨਹੀਂ ਜਾਂਦਾ, ਹੁਣ ਤੁਰਦਾ ਹੀ ਨਹੀਂ, ਮੇਰਾ ਆਪਦਾ ਵਿਆਹ ਹੋਇਆ, ਮੁੜ ਕੇ ਉਹ ਵੀ ਅਗਲੀ ਗਾਲਾਂ ਕੱਢੂਗੀ ਵੀ ਤੂੰ ਉਹ ਕਰ ਲੈ।
ਤੂੰ ਹੱਸੀ ਕਾਹਤੋਂ ਜਾਂਦਾ?
ਕਹਿੰਦੇ ਤੇ ਹੱਸੀ ਆਉਂਦੀ ਹੈ।
ਯਾਰ ਇਹਨੇ ਭੈਣ ਚੋਦ ਨੇ ਸਾਨੂੰ ਕਿਸੇ ਚਾਰ ਬੰਦਿਆਂ 'ਚ ਖੜਨ ਜੋਗੇ ਨਹੀਂ ਛੱਡਿਆ ਯਾਰ ਇਹਨੇ ਮੇਰੇ ਸਾਲੇ।
ਅੱਛਾ ਫੇਰ ਪਿੰਡ 'ਚ ਤੁਹਾਨੂੰ ਕੀ ਕਹਿੰਦੇ ਫਿਰ ਸਾਰਿਆਂ ਨੂੰ?
ਜਨਾਨੀ ਦੀ ਬੱਖੀ ਪਾੜ ਕੇ ਕਹਿੰਦੇ ਆ।
ਪਿੰਡ 'ਚ ਹੀ ਕਹਿਣਾ ਮੇਰੇ ਸਾਲੇ ਉਹ ਜਾਂਦੇ ਜਨਾਨੀ ਵਾਰ ਮੇਰੇ ਸਾਲੇ।
ਜਨਾਨੀ ਵਾਏ।
ਹੂੰ।
ਠੀਕ ਹੈ, ਤੁਸੀਂ ਬਹੁਤ ਹਾਂ। ਹੁਣ ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ, ਜਿਹੜੇ ਇਹੋ ਜਿਹੀਆਂ ਗੱਲਾਂ ਵਾਰਦਾਤਾਂ ਉਹਨਾਂ ਤੋਂ ਹੋ ਜਾਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਕਹਿਣਾ ਜੇ ਕਿ ਲਿਆਉਣੀ ਆ ਵੀ ਕੱਲਾ ਕੱਲਾ ਲੈ ਕੇ ਜੇ ਫਸ ਵੀ ਗਏ ਆਪਦਾ ਰੱਖ ਤਾਂ ਲਓਗੇ ਆ ਤਿੰਨ ਤੁੰਨ ਚ।
ਨਹੀਂ, ਤੁਸੀਂ ਤਾਂ ਇਹੀ ਰਾਏ ਦਿਓ, ਮੈਂ ਕਹਿੰਦਾ ਨਾ ਹੀ ਕਰੇ ਇਹੋ ਜਿਹਾ ਕੋਈ ਕੰਮ, ਕਰੋ ਹੀ ਨਾ, ਬਲਾਤਕਾਰ ਦਾ ਕੇਸ ਵੀ ਪੈ ਸਕਦਾ।
ਇਹ ਕੰਮ ਜਾਂ ਤਾਂ ਕਰੋ ਨਾ, ਠੀਕ ਹੈ ਨਾ। ਹਾਂ, ਜੇ ਤੁਹਾਡਾ ਵਿਆਹ, ਹਾਂ
ਬਾਈ ਯਾਰ ਜੇ ਬਾਹਲਾ ਬਾਹਲਾ ਬੰਦੇ ਦੇ ਕੀੜਾ ਉੱਠਦਾ ਹੋਵੇ ਨਾ, ਆਪਾਂ ਸੀਰੀਅਸ ਆ, ਸਿੱਧੀ ਗੱਲ ਯਾਰ, ਠੀਕ ਆ ਨਾ।
ਕਹਿੰਦੇ ਹੁੰਦੇ ਆ ਜੇ ਕੁੜੀ ਉਹ ਤੇ ਮਾਨਹਾਨੀ ਦਾ ਕੇਸ ਕਰਦੇ ਵੀ ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਗਲਤ ਕੀਤਾ, ਬਲਾਤਕਾਰ ਦਾ ਕੇਸ ਪਵਾਵੇ, ਤੇ ਕਹਿੰਦੇ ਦੋ ਤਿੰਨ ਸਾਲ ਤਾਂ ਦਸ ਸਾਲ ਤਾਂ ਬੰਦਾ ਸੱਤ ਸਾਲ ਤਾਂ ਜ਼ਮਾਨਤ ਹੀ ਨਹੀਂ ਹੁੰਦੀ।
ਵਿਆਹ ਕਰਾਉਣਾ ਸੱਤ ਸੱਤ ਸਾਲ ਸੱਤ ਸਾਲ ਤੱਕ ਜ਼ਮਾਨਤ ਨਹੀਂ। ਹਾਂ, ਮੁੜ ਕੇ ਬਾਈ ਉੱਥੇ ਜੇਲ੍ਹ 'ਚ ਬੰਦੇ ਹੋਰ ਵੀ ਬਹੁਤ ਕੰਮ ਕਰਦੇ।
ਹਾਂ, ਤੇ ਇਹੋ ਜਿਹਾ ਕੰਮ ਨਾ ਹੀ ਕਰੋ, ਮੈਂ ਕਹਿੰਦਾ
ਮੈਂ ਕਹਿੰਦਾ ਯਾਰ ਚੰਗਾ ਨਾ ਕਰੇ ਬੰਦਾ ਕੋਈ
ਇਹ ਤਾਂ ਬਾਈ ਪਹਿਲਾਂ ਵੀ ਇੱਕ ਦੋ ਵਾਰੀ
ਹੈਂ ਨਾ ਕਰੀ ਮਜ਼ੇ ਤਰ੍ਹਾਂ ਕੇ ਰਾਂਝੇ।
ਨਾ ਕਰੇ।
ਹੁਣ ਹੁਣ ਬਹੁਤ ਸਖਤਾਈ ਹੈ ਕੰਮ।
ਹਾਂਜੀ, ਇਹ ਤੋਂ ਬਾਅਦ ਨਹੀਂ ਕਰਦੇ ਜੀ।
ਜੇ ਕੁੜੀ ਨੂੰ ਪਾਰਾ ਚੜ ਗਿਆ, ਕੁੜੀ ਦੀ ਵੱਧ ਸੁਣੀ ਜਾਂਦੀ ਹੈ।
ਯਾਰ ਮੇਰੀ ਗੱਲ ਹੁਣ ਕਰਦੇ ਕੀ, ਪਹਿਲਾਂ ਤਾਂ ਇਹਦੇ ਜਵਾਕਾਂ ਨੇ ਘਰੇ ਕੁੱਟਿਆ, ਇਹਦੀ ਕੁੜੀ ਕੁੜੀ ਦੇ ਮੁੰਡਾ ਵਾਹਵਾ ਵੱਡੇ ਆ, ਫਿਰ ਇਹਦੀ ਜਨਾਨੀ ਨੇ ਇਹਦੇ ਲੀੜੇ ਲੂੜੇ ਪਰੇ ਪੰਜ ਸੱਤ ਵਾਰੀ ਤਾਂ ਇਹਦੇ ਉਦੋਂ ਬਾਅਦ ਛਿੱਤਰ ਪੈ ਗਏ ਮੇਰੇ ਆਹ ਕੰਮ ਕਾਂਡ ਤੋਂ।
ਹਾਂ ਹਾਂ ਹਾਂ
ਤੇ ਹੁਣ ਜੇ ਇਹੋ ਜਿਹਾ ਕੰਮ ਕਰੂਗਾ ਤਾਂ ਉਹ ਮਾਰ ਵੀ ਦੇਣਗੇ ਇਹਨੂੰ।
ਜੁੰਡੇ ਵੱਟਣਗੇ ਜੁੰਡੇ, ਕਹਿੰਦੀ ਕਹਿੰਦੇ ਘਰ ਵਾਲੀ ਬਹੁਤ ਭੈੜੀ ਹੈਗੀ।
ਪੜਵਾ ਪੜੂ ਕੇ ਲੀੜੇ ਮੇਰਾ ਹਾਲ ਇਹਦੇ ਕੋਲੇ ਉੱਠ ਜਾਂਦਾ, ਕਹੂਗਾ ਮੈਨੂੰ ਸ਼ਰਟ ਦੇ, ਪਾੜਤੀ ਘਰਦਿਆਂ ਨੇ।
ਛੱਡ ਪਾੜਦੀ। ਕਹਿੰਦੇ ਹੁੰਦੇ ਆ ਨਾ ਯਾਰ ਕੁੜੀ ਕੁੜੀ ਦੀ ਵੱਧ ਸੁਣੀ ਜਾਂਦੀ ਆ ਬਈ, ਕੁੜੀ ਦੀ ਵੱਧ ਸੁਣੀ ਜਾਂਦੀ ਆ। ਜੇ ਤੁਹਾਡੇ ਤੇ ਕੇਸ ਪਵਾ ਕੇ ਉਹ ਬਲਾਤਕਾਰ ਦਾ, ਤੁਹਾਨੂੰ ਪਤਾ ਨਹੀਂ ਕਿੰਨੇ ਟਾਈਮ ਤੱਕ ਜੇਲ੍ਹ ਦੇ ਵਿੱਚ ਸੜ ਦੇਣਾ ਸੀ ਉਹਨੇ, ਕੁੜੀ ਨੂੰ ਕੁਝ ਨਹੀਂ ਹੋਣਾ ਸੀ।
ਬਈ ਮੇਰੀ ਗੱਲ ਸੁਣ, ਕੁੜੀ ਦੀ ਕੁੜੀ ਦੀ ਸੁਣੀ ਜਾਂਦੀ ਹੈ। ਹੁਣ ਮੇਰੀ ਗੱਲ ਸੁਣ, ਜੇ ਕੁੜੀ ਸਾਡੇ ਕੋਲੇ ਆਈ ਸੀ ਤੇ ਅਕਸਰ ਅਕਸਰ ਉਹਨੂੰ ਉਹਦੇ ਬਣਦਾ ਹੱਕ ਦਿੱਤਾ ਸੀ, ਪੰਜ ਹਜ਼ਾਰ ਰੁਪਈਆ ਦਿੱਤਾ ਸੀ, ਠੀਕ ਹੈ, ਆਪਦੀ ਮਰਜ਼ੀ ਨਾਲ ਆਈ ਸੀ ਨਾ ਉਹ।
ਹਾਂ ਹਾਂ ਹੂੰ
ਉਦੋਂ ਬਾਅਦ ਕੀ ਹੋ ਗਿਆ ਸਾਡੇ ਤੇ, ਉਹ ਜਦੋਂ ਲੋਕਾਂ ਦਾ ਜ਼ੋਰ ਪੈ ਗਿਆ ਵੀ ਜਾਂ ਤਾਂ ਵਿਆਹ ਕਰਾ ਲਓ, ਨਹੀਂ ਬਲਾਤਕਾਰ ਦਾ ਪਰਚਾ, ਠੀਕ ਹੈ, ਨਾਲ ਤਾਂ ਸਾਡਾ ਪੰਜ ਹਜ਼ਾਰ ਗਿਆ ਸੀਗਾ, ਜਾਂ ਅਸੀਂ ਸੱਤ ਸੱਤ ਸਾਲ ਹੀ ਅੰਦਰ ਜਾਂਦੇ।
ਹੂੰ ਅੱਛਾ ਹੂੰ ਹੂੰ ਉਹਦੇ ਨਾਲ ਚੰਗਾ ਸੀ ਵੀ ਵਿਆਹ ਤੋਂ ਕਰਾ ਲਿਆ।
ਚੱਲ ਮੇਰਾ ਤਾਂ ਨਹੀਂ ਇਹ ਗੱਲ ਹੈ ਨਾ ਵੀ ਉਹਦੇ ਨਾਲੋਂ ਚੰਗਾ ਵੀ ਚੱਲ ਵਿਆਹ ਕਰਾਓ, ਸੱਤ ਸਾਲ ਉਹੀ ਜਿਹੜੀ ਅੰਦਰ ਲਾਉਣੇ ਆ ਜਿਹੜਾ ਉਹਦਾ ਬਾਹਰ ਕੱਢ ਲਓ।
ਤੇਰਾ ਵਿਆਹ ਹੁੰਦਾ ਸੀ ਕਿ ਨਹੀਂ ਹੁੰਦਾ ਸੀ ਪਹਿਲਾਂ?
ਬਈ ਹੁੰਦਾ ਸੀਗਾ ਬਥੇਰੇ ਮੇਰੇ ਤਾਂ ਰਿਸ਼ਤੇ, ਦੋ ਤਿੰਨ ਰਿਸ਼ਤੇ ਆਏ ਸੀਗੇ, ਇੱਕ ਮੇਰਾ ਸ਼ਗਨ ਪਿਆ ਉਹ ਮੁੜ ਕੇ ਉਹਦੀ ਖਾਤਰ ਤੋੜਿਆ।
ਨਹੀਂ, ਉਹ ਸ਼ਗਨ ਵਾਲੇ ਬੰਦੇ ਨਹੀਂ ਕਹਿ ਕੇ ਆਏ ਵੀ ਤੇਰੇ ਤੇ ਕੋਈ ਕੇਸ ਕੁਸ ਕੀਤਾ ਹੋਵੇ, ਵੀ ਤੁਹਾਡੇ ਨਾਲ ਧੱਕਾ, ਵੀ ਤੂੰ ਪਹਿਲਾਂ ਰਿਸ਼ਤਾ ਕਰਾ ਲਿਆ,
ਨਹੀਂ ਉਹਨਾਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਚੱਲ ਜਿਹੜਾ ਕੁਛ ਹੋ ਗਿਆ ਹੋ ਗਿਆ, ਚੱਲ ਇਹਦਾ ਨਹੀਂ ਤੇਰਾ ਸੰਜੋਗ ਸੀ ਇੱਧਰ ਸੀਗਾ, ਹਾਂ ਵੀ ਚੱਲ ਤੈਨੂੰ ਵਧੀਆ ਹੋ ਗਿਆ ਤੂੰ ਤੇਰਾ
ਵੀ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਤੇਰਾ ਹੈ? ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਇਹਦਾ ਵੀ ਇਹ ਇਹੋ ਜਿਹੇ ਕੰਮਾਂ 'ਚ ਪੈਦਾ, ਫਿਰ ਤਾਂ ਹੀ ਕਰਕੇ ਹੋ ਗਿਆ।
ਮੈਂ ਹੀ ਕਰਵਾਉਂਦਾ ਸੀ ਬਾਈ ਰਿਸ਼ਤਾ ਯਾਰ ਇਹਨੂੰ ਯਾਰ, ਤੇ ਉਹ ਫਿਰ ਹੁਣ ਜਦੋਂ ਮੈਨੂੰ ਵੀ ਕੁਛ ਬੋਲੇ ਉਹ ਆਂਦੇ ਕਹਿੰਦੇ ਨਹੀਂ ਨਹੀਂ ਕੁੜੀ ਬਹੁਤ ਵਧੀਆ ਸੀ, ਸਿਆਣੀ ਸੀ ਕੁੜੀ ਯਾਰ, ਇਹ ਤਾਂ ਸਾਡੇ ਨਾਲ ਦਿਮਾਗ ਤੇ ਠੀਕਰ ਆ ਮੂਧਾ ਵੱਜ ਗਿਆ।
ਹਾਂ, ਰਿਸ਼ਤਾ ਵੀ ਕਿਤੇ ਉਹੋ ਜਿਹੀ ਨਾਲ ਕਰਾਉਂਦਾ ਸੀ।
ਇਹਨੇ ਮਾਰਿਆ
ਕਹਿੰਦੇ
ਤੇ ਇਹ
ਮੈਨੂੰ
ਜਦੋਂ ਹੋਣੀ ਹੋਵੇ ਉਦੋਂ ਹੋ ਹੀ ਜਾਂਦੀ।
ਬਾਈ ਯਾਰ ਸਹੀ ਗੱਲ ਆ ਨਾ, ਉਹੀ ਗੱਲ ਆ ਤੇਰੇ ਵਾਲੀ ਗੱਲ ਬਾਈ ਯਾਰ, ਜਦੋਂ ਮਾੜਾ ਟਾਈਮ ਹੋਵੇ ਨਾ ਸੰਦੂਕ 'ਚ ਪਈ ਵੀ ਚੱਲ ਜਾਂਦੀ ਹੁੰਦੀ ਹੈਗੀ, ਠੀਕ ਆ।
ਹੂੰ
ਤੇ ਹੁਣ ਭਰਾਵਾ ਇਹਦਾ ਜਨਮ ਦਿਨ ਸੀਗਾ, ਸਿਆਪਾ ਬਸ ਇਹੀ ਪੈ ਗਿਆ ਸਾਡੇ ਗਲ।
ਇਹਦਾ ਮੇਰਾ ਸਾਲਾ ਲਾ ਕੇ ਤਿੰਨ ਪੈਗ ਤੇ ਰੰਗੀਨ ਹੋ ਕੇ ਬਹਿ ਗਿਆ, ਕਹਿੰਦਾ ਬਾਈ ਜੋ ਕੁਛ ਵੀ ਹੋ ਜੇ ਕਰੋ ਕਰੋ ਹੱਲ।
ਇਹਨੂੰ ਤਾਂ ਬਾਈ ਯਾਰ ਉੱਥੇ ਪਿੰਡ ਵਾਲੇ ਵੀ ਕੁੱਟੀ ਗਏ, ਮੋਟਰ ਤੇ ਵੀ ਕੁੱਟੀ ਗਏ, ਇਹਨੂੰ ਤਾਂ ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਨਹੀਂ ਲੱਗਿਆ।
ਹਾਂਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਇਹ ਮੈਨੂੰ ਲੱਗਦਾ ਹੁਣ ਵੀ ਦਾਰੂ ਦੂਰੂ ਪੀਤੀ ਲੱਗਦੀ ਇਹਦੀ
ਇਹ ਤਾਂ ਲੱਗਿਆ ਰਹਿੰਦਾ ਤੜਕੇ ਤੋਂ ਮੇਰਾ ਸਾਲਾ, ਜਦੋਂ ਇਹਨੂੰ ਚਾਰ ਪੈਸੇ ਇਹਦੇ ਕੋਲੇ ਆ ਗਏ ਫਿਰ ਤਾਂ ਤੜਕੇ ਚੱਲ ਪੈਂਦਾ।
ਹੈ। ਸਾਰੇ ਸਾਰਾ ਜਿਹੜਾ ਬਹਿ ਜਿਹੜਾ ਸਿਸਟਮ ਤੁਹਾਡਾ ਬਣਿਆ ਸਾਰਾ ਇਹਨੇ ਬਣਾਇਆ।
ਇਹਨੇ ਬਣਾਇਆ ਬਸ।
ਇਹੀ ਜੋੜਾਂ ਤੇ ਬੈਠਾ
ਤੇ ਤੁਸੀਂ ਤੇ ਤੁਸੀਂ ਦੋਵੇਂ ਜਣੇ ਰਲ ਕੇ ਤੇ ਪਵਾ ਦਿੰਦੇ।
ਉਹ ਸਾਨੂੰ ਐ ਸੀ ਇਹਦੇ ਮੁੜ ਕੇ ਇਹਦਾ ਪਰਿਵਾਰ ਟੁੱਟ ਜੂ, ਇਹਦੀ ਕੁੜੀ ਆ ਮੁੰਡਾ।
ਪਰਿਵਾਰ ਫਿਰ ਇਹੋ ਜਿਹੇ ਕੰਮ ਕਾਹਤੋਂ ਕਰਦਾ ਤੂੰ?
ਇਹ ਤੋਂ ਬਾਅਦ ਨਹੀਂ ਕਰਦੇ ਜੀ,
ਹੈਂ?
ਹੁਣ ਤਾਂ ਕਰੀ
ਇਹ ਤੋਂ ਬਾਅਦ ਨਹੀਂ ਕਰਦੇ ਜੀ।
ਹੁਣ ਤਾਂ ਨਾ ਕਰੀ ਨਾ ਕਰੀ, ਉਹਦਾ ਤਾਂ ਬੇੜਾ ਬਹਾਤਾ ਨਾ ਤੂੰ।
ਨਾ ਕਰੀ ਇੱਧਰ ਤਾਂ। ਹੂੰ
ਹੁਣ ਤਾਂ ਬਈ ਸਾਡਾ ਵੀ ਗਰੁੱਪ ਚੋਂ ਬਾਹਰ ਕੱਢਿਆ ਹੋਇਆ ਇਹ।
ਹਾਂਜੀ।
ਤੇ ਹੁਣ ਕਾਹਤੋਂ ਖੜਾ ਹੀ ਬੈਠਾ?
ਇਹਨੂੰ ਬਸ ਇਹ ਸਫਾਈ ਇਹ ਵੀ ਲੋਕਾਂ ਨੂੰ ਪਤਾ ਲੱਗੇ ਵੀ ਸਾਡਾ ਕਸੂਰ ਨਹੀਂ ਸੀਗਾ, ਇਹਦਾ ਕਸੂਰ ਸੀਗਾ।
ਹਾਂ
ਅਸੀਂ ਤਾਂ ਖਿਲਾਰੀ ਖੜੇ, ਨਹੀਂ ਇਹਨੂੰ ਅਸੀਂ ਥੜੀ ਨਹੀਂ ਚੜਨ ਦੇਣਾ ਸੀ।
ਹਾਂ। ਹੁਣ ਬਈ ਕਿ ਯਾਰ ਬਣਾਏਗਾ ਹੋਰ?
ਇਹਦਾ ਬਣਾਉਣ ਨੂੰ ਫਿਰਦਾ ਵਾ, ਇਹਨੂੰ ਨਹੀਂ ਨਾ ਬਣਾਉਂਦਾ ਕੋਈ।
ਨਹੀਂ ਬਣਾਉਂਦੇ।
ਇਹਨੂੰ ਨਹੀਂ ਕੋਈ ਬਣਾਉਂਦਾ ਪਿੰਡ 'ਚ, ਸਾਰੇ ਪਾਸੇ ਤੁਸੀਂ ਕਹਿੰਦਾ।
ਹਾਂ ਵੀ ਅਗਲਾ ਕਹਿੰਦਾ ਉਹਨਾਂ ਨਾਲ ਉਹਨਾਂ ਨੇ ਪੱਕੀ ਲਿਆ ਸੀਗੀ, ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਸੀ, ਉਹਨਾਂ ਨੂੰ ਫਸਾ ਕੇ ਰੱਖਤਾ ਤੇ ਅੱਜ ਅਸੀਂ ਪਾਵਾਂਗੇ ਨਵੀਂ ਲਿਆਏ ਤੇ ਸਾਨੂੰ ਕਿਵੇਂ ਬਖਸ਼ੂਗਾ ਇਹ?
ਇਹਦਾ
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਕੰਮ ਹੀ ਇਹ ਆ ਬਈ ਯਾਰ, ਇਹਦਾ ਕੰਮ ਹੀ ਇਹ ਆ।
ਹੁਣ ਹੁਣ ਤੁਸੀਂ ਇਹ ਦੱਸੋ ਵੀ
ਇਹਦੀ ਤਾਂ ਹੁਣ ਦਾਰੂ ਪੀਤੀ ਹੋਵੇ, ਇਹਦਾ ਐ ਨਹੀਂ ਪਤਾ ਕੋਈ ਗੱਲਬਾਤ ਕਿਸੇ ਦੀ ਤੇਰੇ ਮੇਰੇ ਦੀ ਭੇਦ ਹੋਵੇ, ਐ ਨਹੀਂ ਪਤਾ ਤੀਜੇ ਬੰਦੇ ਕੋਲੇ ਜਾ ਕੇ ਦੱਸਿਆ ਵੀ ਉਹ ਐਂ ਕਰਦਾ ਵੀ ਉਹ ਉਹਦੇ ਨਾਲ ਗੱਲ ਆ, ਇਹਦੀ ਉਹਦੇ ਨਾਲ,
ਹੂੰ ਅੱਛਾ ਹਾਂ
ਇਹਦਾ
ਇਹੋ ਜਿਹਾ ਕੰਮ ਹੈ ਇਹਦਾ।
ਹਾਂ
ਇਹਦਾ ਥੋੜੇ ਦਿਨਾਂ ਥੋੜੇ ਕੁ ਟਾਈਮ ਬਾਅਦ ਇਹ ਤਾਂ ਹੱਬ ਹੱਬ ਗਲੀਸ ਭਾਲਦਾ ਹੁੰਦਾ ਇਹ ਯਾਰ ਬਈ,
ਹਾਂ ਉਛਲ ਜਾਂਦਾ ਬਈ ਮਾੜੇ ਜਿਹੇ ਨਾਲ। ਹਾਂ ਦਸੀਂ ਪੰਦਰਾਂ
ਹਾਂ।
ਤੇਰੀ ਬਸ ਹੋ ਜਾਂਦੀ ਹੈ ਇਹਦੀ ਦਸੀ ਪੰਦਰਾਂ ਦਿਨ।
ਦਿਨ ਜੇ ਘਰ ਦੇ ਕੋਈ ਸਰਵਿਸ ਕਰ ਦਿੰਦੇ ਇਹਦੀ ਤਾਂ ਫਿਰ ਬਾਹਰ ਨਹੀਂ ਮਿਲਦੀ, ਜੇ ਘਰ ਘਰ ਦੇ ਦਸ ਕੁ ਦਿਨ ਲੰਘਾਉਂਦੇ ਫਿਰ ਬਾਹਰ ਕਰਾ ਲੈਂਦਾ।
ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਰਾ ਜਿਹੜਾ ਸਿਸਟਮ ਰਲਿਆ ਨਾ, ਇਹ ਸਾਰਾ ਸਿਸਟਮ ਰਲਿਆ ਇਹਦੇ ਤਰ- ਪ੍ਰਤੀ। ਇਹਦਾ ਜਨਮ ਦਿਨ ਸੀ, ਸਾਰਾ ਸਿਸਟਮ ਉੱਥੋਂ ਬਣਿਆ। ਇਹ ਹੁਣ ਬੰਦੇ ਨੇ ਵਿਆਹ ਕਰਵਾ ਲਿਆ, ਹੁਣ ਇਹ <clears throat> ਉਹਦੇ ਨਾਲ ਬਤੀਤ ਕਰ ਰਿਹਾ ਦਿਨ। ਚਲੋ ਜਿਵੇਂ ਵੀ ਹੈਗਾ, ਬਹੁਤ ਬਹਾਦਰੀ ਵਾਲੀ ਗੱਲ ਆ ਵੀ ਜਿਹੜਾ ਮੁੰਡੇ ਨੇ ਇੱਕ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਤਾ, ਦਾਅ ਤੇ ਹੀ ਲਾਇਆ ਇੱਕ ਹਿਸਾਬ ਦਾ ਬਈ।
ਦਾਅ ਤੇ ਲਾਇਆ ਭਰਾਵਾ, ਮੈਂ ਤਾਂ ਉਦੋਂ ਸਾਲ ਘੱਟੋ ਘੱਟ ਛੇ ਮਹੀਨੇ ਬੀ ਪੀ ਦੀਆਂ ਗੋਲੀਆਂ ਖਾ ਖਾ ਟਾਈਮ ਪਾਸ ਕੀਤਾ,
ਹੈਂ। ਹੁਣ ਬਈ ਜਿਹੜੇ ਇਹੋ ਜਿਹੇ ਮੁੰਡੇ ਹੁੰਦੇ ਆ, ਜਿਹੜੇ ਮੁੰਡੇ ਅ, ਕੁੜੀਆਂ ਲੈ ਕੇ ਆਉਂਦੇ ਆ, ਇਹ ਕਾਮ ਵਾਸ਼ਨਾ ਭਰ ਜਾਂਦੀ ਹੈ। ਮੁੰਡੇ ਕਹਿੰਦੇ ਵੀ ਚੱਲ ਪਾਰਟੀ ਕਰਦੇ ਆ, ਕੁੜੀ ਲਿਆਉਂਦੇ ਆ, ਪੈਸੇ ਇਕੱਠੇ ਕਰ ਲੈਂਦੇ ਆ ਥੋੜ੍ਹੇ ਥੋੜ੍ਹੇ ਰੁਪਈਏ ਕਰਕੇ, ਉਹ ਸੱਦ ਲੈਂਦੇ ਆ ਕੁੜੀ ਜਾਂ ਕਿਸੇ ਮੋਟਰ 'ਤੇ ਜਾਂ ਕਿਸੇ ਹੋਟਲ 'ਚ ਜਾਂ ਪੀਜੀ 'ਚ ਲੈ ਆਉਂਦੇ ਆ ਕੁੜੀ ਨੂੰ, ਫਿਰ ਉਹਦੇ ਨਾਲ ਗਲਤ ਚੀਜ਼ਾਂ ਕਰਦੇ ਆ। ਫਿਰ ਕਈ ਵਾਰੀ ਇਹੋ ਜਿਹੀ ਗੱਲ ਹੋ ਜਾਂਦੀ ਆ, ਫਿਰ ਉਹ ਜਿੰਨੇ ਹੁੰਦੇ ਆ ਮੁੰਡੇ ਸਾਰੇ ਫਸ ਜਾਂਦੇ ਆ, ਨੱਕੇ ਫਸ ਜਾਂਦੇ ਆ।
ਨੱਕਾ ਹੀ ਫਸ ਜਾਂਦਾ ਕੋਈ ਤਾਂ।
ਕਈ ਤੇਰੇ ਵਾਂਗੂ ਜਿਵੇਂ ਤੇਰੇ ਨਾਲ ਹੋਈ ਆ, ਉਵੇਂ ਹੋਰ ਕਿਸੇ ਨਾਲ ਵੀ ਨਾ ਹੋਵੇ। ਤੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅਵੇਅਰ ਕੀ ਕਰਨਾ ਚਾਹੁੰਦੇ ਹੋ ਜਿਹੜੇ ਅੱਜ ਦੀ ਜਵਾਨੀ ਆ, ਜਿਹੜੇ ਮੁੰਡੇ ਇਹੋ ਜਿਹੇ ਸਵਾਦ ਭਾਲਦੇ ਆ, ਲੋਕਾਂ ਨੂੰ ਉਹਨਾਂ ਨੂੰ ਵਧੀਆ ਲੱਗਦੀ ਹੈ ਚੀਜ਼ ਇਹ, ਜਦੋਂ ਉਹਨਾਂ ਨਾਲ ਹੁੰਦੀ ਆ ਉਦੋਂ ਉਹਨਾਂ ਨੂੰ ਪਤਾ ਲੱਗੇ, ਲੋਕ ਉਹਨਾਂ ਨੂੰ ਅਵੇਅਰ ਕਰੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਪਹਿਲੀ ਗੱਲ ਤਾਂ ਇਹ ਗੱਲ ਕਹਿਣਾ ਵੀ ਚੱਲ ਤੁਸੀਂ ਆਪਦਾ ਮੀਟ ਆਂਡਾ ਦਾਰੂ ਕੋਈ ਵੀ, ਆਪਾਂ ਪਹਿਲੀ ਗੱਲ ਇਹਨੂੰ ਵੀ ਨਹੀਂ ਕਹਿੰਦੇ ਵੀ ਦਾਰੂ ਪੀਓ ਹਨਾ।
ਹੂੰ ਹੂੰ
ਜੇ ਇਹ ਕੰਮ ਆ ਤੁਸੀਂ ਅੱਜ ਤੁਹਾਨੂੰ ਬਾਹਲੀ ਮੰਨ ਲਾ ਨਹੀਂ ਹੁੰਦਾ ਕੰਟਰੋਲ, ਵਿਆਹ ਕਰਾ ਲਓ ਬਸ।
ਹੂੰ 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 ਵਿਆਹ ਕਰਾ ਲਓ। ਹੂੰ
ਐਵੇਂ ਕਿਸੇ ਦੀ ਨਾਲ ਤਾਂ ਧੀ ਦੀ ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ, ਇਹ ਜਿਹਾ ਕੰਮ ਨਾ ਕਰੋ, ਨਾਲੇ ਆਪਦੀ ਜ਼ਿੰਦਗੀ ਨਾ ਖਰਾਬ ਕਰੋ।
ਇਹੋ ਜਿਹਾ ਕੰਮ ਹੀ ਨਾ ਕਰੋ।
ਮੈਂ ਘੱਟੋ ਘੱਟ ਛੇ ਮਹੀਨੇ ਬੀ ਪੀ ਦੀਆਂ ਗੋਲੀਆਂ ਲਈਆਂ।
ਹੂੰ
ਉਹ ਹੁਣ ਉਹ ਕੁੜੀ ਨੇ ਮੈਨੂੰ ਇੰਨਾ ਕੁ ਵਿਸ਼ਵਾਸ ਦਵਾਤਾ, ਚੱਲ ਉਹਦੇ ਕੋਲ ਫੋਨ ਵੀ ਨਹੀਂ ਹੁਣ, ਫੋਨ ਮੇਰਾ ਮੇਰੇ ਮੇਰੇ ਫੋਨ 'ਤੇ ਗੱਲ ਕਰ ਲੈਂਦੇ।
ਹੁਣ ਤੈਨੂੰ ਉਹ ਕੁੜੀ ਪਿਆਰ ਕਰਦੀ ਹੈ ਪੂਰਾ?
ਹਾਂ ਵਧੀਆ ਰਹਿਣਾ ਹੁਣ ਤਾਂ ਮੈਂ, ਕੋਈ ਉਹ ਨਹੀਂ, ਮੈਂ ਗੋਲੀਆਂ ਗਾਲੀਆਂ ਵੀ ਛੱਡਤੀਆਂ।
ਉਹਦੇ ਨਾਲ ਹੁਣ ਵਧੀਆ ਰਹਿ। ਹੈਂ, ਵਧੀਆ। ਤੇ ਬਈ ਰਾਂਝੇ ਬਈ ਤੂੰ ਹੀ ਮਾੜਾ ਜਿਹਾ ਕੰਟਰੋਲ ਕਰ ਆਪਦੀ ਯਾਰੀਆਂ ਜਿਹੜੀਆਂ ਹੁੰਦੀਆਂ, ਯਾਰੀਆਂ ਬਹੁਤ ਕੀਮਤੀ ਹੁੰਦੀਆਂ। ਇਹਨਾਂ ਯਾਰੀਆਂ ਦੇ ਵਿੱਚ ਜਦੋਂ ਫਿੱਕ ਪੈ ਜਾਂਦੀ ਹੈ ਨਾ, ਦਰਾਰ ਪੈ ਜਾਂਦੀ ਹੈ, ਕਹਿੰਦੇ ਹੀਰੇ ਦੇ ਵਿੱਚ ਜਦੋਂ ਦਰ- ਤਰੇੜ ਆ ਜਾਏ ਨਾ, ਉਹ ਹੀਰਾ ਨਹੀਂ ਰਹਿੰਦਾ, ਉਹ ਤਰੇੜ ਕਦੇ ਨਹੀਂ ਭਰਦੀ ਉਹ।
ਮੈਂ ਤੈਨੂੰ ਗੱਲ ਦੱਸਦਾ, ਦੇਖ ਬਈ ਮੈਂ ਤੈਨੂੰ ਦੱਸਦਾ ਮੈਂ ਤੈਨੂੰ ਗੱਲ ਦੱਸਦਾ। ਹੁਣ ਅਸੀਂ ਜਿੱਦੇ ਇਹ ਥੋੜ੍ਹੇ ਕੁ ਦਿਨ ਹੋ ਗਏ, ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਤੂੰ ਇੱਧਰ ਗੇੜਾ ਨਾ ਮਾਰਿਆ ਕਰ ਵੀ ਚੰਗਾ ਨਹੀਂ ਲੱਗਦਾ, ਹੁਣ ਸਾਡਾ ਘਰ ਬਸ ਗਿਆ ਨਾ।
ਹੂੰ ਹੂੰ
ਉਦੋਂ ਬਾਅਦ ਮੇਰੀ ਘਰ ਵਾਲੀ ਤੋਂ ਬੋਕਰਾਂ ਖਾ ਕੇ ਗਿਆ ਇਹ ਬਾਹਰ 'ਚ, ਇਹ ਕਿਤੇ ਗਿਆ ਹੋਊਗਾ ਮੁੱਛਾਂ ਮੱਛਾਂ ਦਿੰਦਾ ਹੋਊ ਬਾਟ ਇਹ, ਉਹਨੇ ਫਿਰ ਬੋਕਰਾਂ ਸੱਟੀਆਂ ਤੇ ਪੁੱਛ ਨੂੰ ਉਹਨੂੰ, ਉਹ ਮੁੜ ਕੇ ਉਹ ਛਡਾ ਕੇ ਲਗਿਆ ਇਹਨੂੰ।
ਹੂੰ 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 ਚਲੋ ਗਲਤੀਆਂ ਹੋ ਗਈਆਂ, ਇਹ ਤੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਹੁਣ ਇਹ ਕਦੇ ਨਹੀਂ ਕਰੂਗਾ।
ਕਹਿੰਦੇ ਹੁੰਦੇ ਨਾ ਇਹ ਯਾਰੀ ਹੁੰਦੀ ਹੈ, ਯਾਰੀ ਦੇ ਵਿੱਚ ਜਦੋਂ ਤਰੇੜ ਆ ਜੇ ਉਦੋਂ ਇਹ ਕਦੇ ਭਰਦਾ ਨਹੀਂ ਹੁੰਦੀ, ਤਰੇੜ ਭਰਦੀ ਨਹੀਂ ਹੁੰਦੀ ਕਦੇ। ਤੇ ਹੁਣ ਅੱਜ ਦਾ ਯਾਰੀ ਦੇ ਵਿੱਚ ਤਰੇੜ ਤੂੰ ਪਾਤੀ, ਹੁਣ ਤੂੰ ਮਿਸਾਲ ਕਾਇਮ ਕਰਤੀ ਇੱਕ ਹਿਸਾਬ ਦੀ ਵੀ ਜਿਹੜੀ ਯਾਰੀ ਹੈ ਨਾ, ਯਾਰੀ ਦੇ ਵਿੱਚ ਕੋਈ ਵੀ ਬੰਦਾ ਕਾਮਯਾਬ ਨਹੀਂ ਹੋ ਸਕਿਆ। ਸਮਝ ਲੱਗੀ? ਕਹਿੰਦੇ ਹੁੰਦੇ ਜਿਉਣੇ ਜਿਉਣੇ ਮੋੜ ਦੀ ਮੂਵੀ ਸੀ ਬਾਈ, ਉਹਦੇ 'ਚ ਵੀ ਇੱਕ ਭਗਵਤ ਯਾਰ ਬਣਾਇਆ ਸੀ ਉਹਨੇ, ਠੀਕ ਆ, ਉਹਦੇ ਨਾਲ ਵੀ ਉਹਨੇ ਵਾਰਦਾਤ ਕੀਤੀ ਹੈ।
ਹੂੰ ਹਾਂ, ਬਸ ਸੱਚੇ ਸੂਰਮੇ ਦੀ, ਸੁੱਚਾ ਸੂਰਮਾ।
ਸੁੱਚਾ ਸੂਰਮਾ ਨੀ ਜੀ, ਕੁੱਕ ਕੁੱਕਰ ਨੇ,
ਘੁੱਕਰ ਨੇ, ਸੁੱਚੇ ਵਾਲੀ ਸੀ ਉਹ,
ਕੂਕਰ ਨੇ।
ਠੀਕ ਹੈ, ਉਹ ਵੀ ਉਦੋਂ ਵੀ ਉਹ ਉਦੋਂ ਵੀ ਉਹਦੇ ਨਾਲ ਵ- ਵ- ਵਾਰਦਾਤ ਹੋ ਗਈ।
ਘੁੱਕਰ ਨੇ। ਹਾਂ, ਸੱਚੇ ਦਾ ਯਾਰ ਸੀ ਉਹ ਘੁੱਕਰ, ਉਹਨੇ ਕੀ ਕੀਤੀ।
ਹਾਂ, ਉਹ ਬਲਵੀਰੋ ਭਾਬੀ ਵਾਲੀ ਗੱਲ ਕਰਦੇ ਹੋ ਤੁਸੀਂ, ਉਹ ਵੀ ਹਾਂ ਸਹੀ ਆ।
ਹਾਂ,
ਇਹ ਯਾਰੀਆਂ ਦੇ ਯਾਰੀਆਂ ਬਾਹਲੀਆਂ ਟਾਈਮ ਨਿਭਦੀਆਂ ਨਹੀਂ ਹੁੰਦੀਆਂ। ਯਾਰ ਕੌਣ ਆ? ਤੁਹਾਡਾ ਮਾਂ ਪਿਓ, ਤੁਹਾਡਾ ਆਪਦਾ ਪਰਿਵਾਰ, ਨਾ ਕਿ ਹੋਰ ਕੋਈ ਹੈਗਾ ਬਈ। ਯਾਰੀ ਇੱਥੇ ਕੋਈ ਨਹੀਂ ਨਿਭਾ ਸਕਦਾ। ਤੇ ਦੂਜੀ ਗੱਲ ਰਾਂਝੇ, ਹੁਣ ਤੂੰ ਜਿਹੜੀ ਗੱਲ ਕੀਤੀ ਆ ਬਹੁਤ ਵੱਡੀ ਗਲਤੀ ਕੀਤੀ ਆ, ਹੁਣ ਤੂੰ ਕੀ ਕਹਿਣਾ ਚਾਹੁੰਦਾ?
ਇਹ ਤੋਂ ਬਾਅਦ ਨਹੀਂ ਗਲ ਗਲਤੀ ਕਰਦੇ ਜੀ ਆਪਾਂ।
ਹੂੰ।
ਹਾਂਜੀ, ਦੁਬਾਰਾ ਮੈਂ ਇਹੀ ਗੱਲ ਕਹਿਣਾ ਵੀ ਹੈਂ ਹਾਂਜੀ, ਗੱਲ ਮਾਫ ਕਰ ਦਿਓ ਜੀ, ਗਲਤੀ ਹੋ ਗਈ ਜੀ।
ਬਾ ਮਾਫੀ ਤਾਂ ਮੰਗੀ ਆ,
ਅੱਛਾ ਬਾਈ, ਤੂੰ ਕੀ ਕਹਿਣਾ ਚਾਹੁੰਦਾ ਹੁਣ ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ?
ਬਈ ਆਪਾਂ ਬਈ ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ ਹੈਗਾ।
ਹੂੰ।
ਤੇ ਜੇ ਕਹਿੰਦਾ ਹੈਗਾ ਯਾਰ ਵੀ ਬਈ ਵਿਆਹ ਕਰਵਾ ਲਓ, ਠੀਕ ਆ ਨਾ, ਨਾਲੇ ਤਾਂ ਆਪਦੀ ਇੱਜ਼ਤ ਆਪਦੇ ਕੋਲੇ ਆ ਤੇ ਨਾਲੇ ਗਾਂਹ ਵਾਲੇ ਦੀ ਇੱਜ਼ਤ ਨਾ ਖਰਾਬ ਹੋਊ।
ਹਾਂ, ਇਹੋ ਜਿਹਾ ਕੰਮ ਹੀ ਨਾ ਕਰੋ। ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ, ਕਾਮ ਵਾਸ਼ਨਾ ਭਰੀ ਆ ਉਹਨਾਂ 'ਚ, ਉਹ
ਹਾਂ, ਤੇ ਉਹ ਭਰਾਵਾ ਤਾਂ ਫਿਰ ਪਰਹੇਜ਼ ਰੱਖਣਾ ਚਾਹੇ ਦਾ ਹੱਥ ਤੈੜ ਰੱਖ।
ਵਿਆਹ ਕਰਾ ਲੈਣਾ।
ਇਹ ਚੀਜ਼ਾਂ 'ਚ ਗ- ਘਾਟਾ ਹੀ ਘਾਟਾ। ਹੂੰ।
ਹਾਂ ਠੀਕ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
Thank you.
ਹੁਣ ਤੇ ਰੱਖੀ ਹੁਣ ਸਾਂਭ ਕੇ ਚੰਗਾ।
ਨਹੀਂ ਨਹੀਂ, ਉਹ ਤਾਂ ਸੰਤਾਂ ਨਾਲ ਕੀ ਹੁਣ ਬਾਈ ਇਹਨੂੰ ਮੈਂ ਕਿਹਾ ਵੀ ਇੱਧਰ ਗੇੜਾ ਗੂੜਾ ਨਹੀਂ ਮਾਰਨਾ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਜਿਹੜੀ ਅੱਜ ਤੁਹਾਡੇ ਕੋਲ ਖਬਰ ਲੈ ਕੇ ਆਏ ਕਿ ਇੱਕ ਸਚਾਈ ਆ, ਇੱਕ ਇਹ ਤੁਹਾਡੇ ਲਈ ਗੱਲ ਸਚਾਈ ਆ ਦੋਸਤੋ, ਤੁਹਾਡੇ ਲਈ ਲਿਆਂਦੀ ਹੈ ਵੀਡੀਓ, ਠੀਕ ਹੈ। ਕਿਉਂਕਿ ਨਾ ਜਿਹੜੇ ਮੁੰਡੇ ਅੱਜ ਕੱਲ੍ਹ ਦੀ ਜਵਾਨੀ 'ਚ ਮੁੰਡੇ ਹੈਗੇ ਅਠਾਰਾਂ ਉੱਨੀ ਸਾਲ ਦੇ, ਵੀਹ ਸਾਲ ਦੇ, ਇੱਕੀ ਸਾਲ ਦੇ, ਜਾਂ ਆਪਾਂ ਵੱਧ ਤੋਂ ਰੱਖ ਦਈਏ ਤੀਹ ਕੁ ਸਾਲ ਤੱਕ, ਛੱਬੀ ਸਤਾਈ ਸਤਾਈ ਅਠਾਈ ਸਾਲ ਦੀ ਉਮਰ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਆ, ਇਹ ਜਿੰਨੇ ਵੀ ਉਮਰਾਂ ਮੈਂ ਗਿਣਾਈਆਂ ਇਹਨਾਂ ਦੇ ਵਿੱਚ ਗਲਤੀਆਂ ਹੋ ਜਾਂਦੀਆਂ। ਜਿਹੜੇ ਮੁੰਡੇ ਇਹੋ ਜਿਹੀਆਂ ਕੁੜੀਆਂ ਲੈ ਕੇ ਆਉਂਦੇ ਆ, ਜਿਨ੍ਹਾਂ ਨੂੰ ਫੋਨ ਲਾ ਲੈਂਦੇ ਆ ਵੀ ਅਸੀਂ ਕੁੜੀ ਲੈ ਆਈਏ ਯਾਰ, ਪਾਰਟੀ ਅੱਜ ਅੱਜ ਮਾਹੌਲ ਬਣਾ ਲਈਏ, ਉਹ ਕੁੜੀਆਂ ਸੱਦ ਲੈਂਦੇ ਆ। ਫਿਰ ਉਹਨਾਂ ਨਾਲ ਕੀ ਹੁੰਦਾ? ਇਹੋ ਜਿਹਾ ਹੀ ਹੁੰਦਾ ਜਿਹੜਾ ਕੁਛ ਇਹਦੇ ਨਾਲ ਹੋਇਆ, ਠੀਕ ਹੈ। ਜਦੋਂ ਇਹੋ ਜਿਹੀ ਗੱਲ ਹੋ ਜਾਂਦੀ ਨਾ, ਫਿਰ ਉਹ ਇੱਕ ਅੱਧੇ ਦੇ ਪੇਸ਼ ਪੈਂਦੀ ਹੈ, ਜਾਂ ਬਲਾਤਕਾਰ ਦਾ ਕੇਸ ਪੈਂਦਾ ਤੇ ਜਾਂ ਫਿਰ ਇੱਕ ਅੱਧੇ ਦੇ ਪੇਸ਼ ਪੈਂਦੀ ਆ ਉਹ, ਠੀਕ ਹੈ। ਫਿਰ ਸਾਰੀ ਉਮਰ ਉਹਨੂੰ ਸਾਂਭਣਾ ਪੈਂਦਾ। ਮੇਰੀ ਗੱਲ ਤੁਸੀਂ ਧਿਆਨ ਨਾਲ ਸੁਣ ਲਓ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਤੁਸੀਂ ਦੂਰ ਰਹੋ, ਬਚ ਕੇ ਰਹੋ, ਕਿਉਂਕਿ ਜੇ ਇਹ ਹਾ ਜੇ ਬੰਦੇ ਨੂੰ ਬਾਹਲਾ ਹੈਗਾ ਵੀ ਮੈਂ ਰਿਹਾ ਨਹੀਂ ਜਾਂਦਾ, ਉਹ ਬੰਦਾ ਬਈ ਵਿਆਹ ਕਰਾ ਲਓ, ਠੀਕ ਹੈ ਜੀ, ਫਿਰ ਆਪਦਾ ਟਾਈਮ ਪਾਸ ਕਰ ਲਓ, ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ, ਠੀਕ ਹੈ। ਦੂਜੀ ਗੱਲ ਮੈਂ ਸਾਰੇ ਮੁੰਡਿਆਂ ਨੂੰ ਕਹਿਣਾ ਚਾਹੁੰਦਾ, ਇਹ ਸਾਰੇ ਮੁੰਡਿਆਂ ਲਈ ਇਹ ਗੱਲ, ਠੀਕ ਹੈ, ਤੇ ਜਿਹੜੀ ਵੱਧ ਉਮਰ ਦੇ ਆ ਉਹਨਾਂ ਲਈ ਵੀ ਹੈਗੀ ਆ ਇਹ ਗੱਲ, ਠੀਕ ਹੈ। ਅਸੀਂ ਬਾਹਲੇ ਸਿਆਣੇ ਨਹੀਂ ਹੈਗੇ, ਬਸ ਤੁਹਾਨੂੰ ਜਿਹੜੀ ਚੀਜ਼ ਸਮਝਾਉਣੀ ਸੀ ਤੁਸੀਂ ਸਮਝ ਗਏ। ਜਿਨ੍ਹਾਂ ਨੇ ਗਾਲਾਂ ਕੱਢਣੀਆਂ ਉਹ ਗਾਲਾਂ ਕੱਢਣਗੇ ਤੇ ਜਿਨ੍ਹਾਂ ਨੂੰ ਸਹੀ ਲੱਗੀ ਉਹ ਸਹੀ ਬੋਲਣਗੇ। ਇੱਕ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਕਰਨ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਹੀ ਪਾਸੇ ਲੈ ਕੇ ਨੇ, ਗਲਤ ਪਾਸੇ ਲੈ ਕੇ ਨੇ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।